ਨੌਕਰੀ ਦੇ ਲਈ ਇੰਟਰਵਿਊ ਦਾ ਦਿਨ ਸੀ। ਮੈਂ ਆਪਣੇ ਵੱਡੇ ਭਰਾ ਦੇ ਬੂਟ ਪਾ ਕੇ ਘਰੋਂ ਨਿਕਲਿਆ, ਜਿਨ੍ਹਾਂ ਦਾ ਤਲਾ ਫਟਿਆ ਹੋਇਆ ਸੀ, ਇਸ ਲਈ ਵਾਰ-ਵਾਰ ਮੇਰੇ ਪੈਰਾਂ 'ਚ ਪੱਥਰ ਚੁੱਭ ਰਹੇ ਸੀ। ਆਸ-ਪਾਸ ਬੈਠੇ ਉਮੀਦਵਾਰਾਂ ਦੇ ਕੱਪੜੇ ਦੇਖ ਕੇ ਮੇਰੇ ਮਨ ਹੋਰ ਹੀ ਹੋ ਰਿਹਾ ਸੀ। ਮੇਰਾ ਨੰਬਰ ਆਖ਼ਰੀ ਸੀ। ਅਚਾਨਕ ਰੌਲਾ ਪੈ ਗਿਆ, ਇੱਕ ਬੁੱਢੀ ਔਰਤ ਪੌੜੀਆਂ ਤੋਂ ਡਿੱਗ ਗਈ। ਬਾਕੀ ਲੋਕ ਤਮਾਸ਼ਾ ਦੇਖ ਰਹੇ ਸੀ। ਮੈਂ ਜਲਦੀ ਉੱਥੇ ਪਹੁੰਚਿਆ ਤੇ ਉਸ ਔਰਤ ਨੂੰ ਚੁੱਕ ਕੇ ਹਸਪਤਾਲ ਲੈ ਗਿਆ। ਥੋੜ੍ਹੀ ਦੇਰ ਬਾਅਦ ਪਤਾ ਲੱਗਿਆ ਕਿ ਔਰਤ ਕੋਈ ਹੋਰ ਨਹੀਂ ਬਲਕਿ ਕੰਪਨੀ ਦੀ ਹੀ। ਮੈਂ ਆਪਣੇ ਕਮਰੇ 'ਚ ਬੈਠਾ ਗੁੰਮਸੁੰਮ ਬੈਠਾ ਸੀ। ਕੁਝ ਦੇਰ ਪਹਿਲਾਂ ਮੇਰੇ ਘਰ ਵਿੱਚ ਜੋ ਤਮਾਸ਼ਾ ਹੋਇਆ ਸੀ, ਉਹ ਮੈਂ ਮਰ ਕੇ ਵੀ ਨਹੀਂ ਭੁੱਲ ਸਕਦਾ। ਮੇਰੀ ਪਤਨੀ ਇਸ ਤਰ੍ਹਾਂ ਕਰੇਗੀ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਸਿਰਫ਼ ਕੁਝ ਪੈਸਿਆਂ ਦੀ ਖਾਤਰ ਉਹ ਮੈਨੂੰ ਤਲਾਕ ਦੇ ਕੇ ਚਲੀ ਗਈ ਤੇ ਮੈਂ ਕੁਝ ਵੀ ਨਹੀਂ ਕਰ ਸਕਿਆ। ਚੁੱਪ-ਚਾਪ ਉਸਦੀ ਸ਼ਕਲ ਦੇਖਦਾ ਰਿਹਾ। ਸਮਝ ਨਹੀਂ ਆ ਰਿਹਾ ਸੀ ਕਿ ਅਚਾਨਕ ਮੇਰੇ ਘਰ 'ਚ ਕੀ ਹੋ ਗਿਆ। ਥੋੜ੍ਹੀ ਦੇਰ ਬਾਅਦ ਦਰਵਾਜ਼ੇ 'ਤੇ ਦਸਤਕ ਹੋਈ। ਮੈਂ ਸਿਰ ਚੁੱਕ ਕੇ ਦੇਖਿਆ, ਸਾਹਮਣੇ ਮੇਰਾ ਵੱਡਾ ਭਰਾ ਖੜ੍ਹਾ ਸੀ। ਮੇਰੇ ਦਿਮਾਗ ਜਲ ਕਰ ਰਿਹਾ ਸੀ, ਪਰ ਮੈਂ ਖੁਦ ਨੂੰ ਰੋਕ ਕੇ ਰੱਖਿਆ। ਜਿਸ ਇਨਸਾਨ ਨੂੰ ਰਿਸ਼ਤਿਆਂ ਦੀ ਕਦਰ ਨਾ ਹੋਵੇ, ਉਹ ਕਿਸੇ ਕੰਮ ਦਾ ਨਹੀਂ ਹੁੰਦਾ। ਹੌਲੀ-ਹੌਲੀ ਉਹ ਮੇਰੇ ਕੋਲ ਆਇਆ ਤੇ ਮੇਰੇ ਕੋਲ ਬੋਲਿਆ, "ਮੈਨੂੰ ਇਹ ਦੱਸ, ਹੁਣ ਤੂੰ ਇਹ ਕੀ ਕਰੇਂਗਾ? ਜੋ ਕੁਝ ਪਹਿਲਾਂ ਹੋਇਆ ਉਹ ਚੰਗਾ ਨਹੀਂ ਹੋਇਆ, ਪਰ ਤੈਨੂੰ ਆਪਣੀ ਜ਼ਿੰਦਗੀ ਦਾ ਫੈਸਲਾ ਲੈਣਾ ਪਵੇਗਾ। ਅਜੇ ਸਿਰਫ਼ 11 ਵੱਜੇ ਆ, 1 ਵਜੇ ਤੇਰੀ ਇੰਟਰਵਿਊ ਆ, ਤੈਨੂੰ ਇੰਟਰਵਿਊ ਦੇ ਲਈ ਜਾਣਾ ਹੀ ਪਵੇਗਾ। ਮੈਂ ਤੈਨੂੰ ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਕਰਨ ਦੇਵਾਂਗਾ। ਤੂੰ ਹਿੰਮਤ ਕਰ, ਜੇ ਤੇਰੀ ਪਤਨੀ ਤੇ ਪਰਿਵਾਰ ਵਾਲੇ ਕੋਈ ਗੱਲ ਕਰਨਗੇ ਤਾਂ ਮੈਂ ਸੰਭਾਲ ਲਵਾਂਗਾ। ਇਹ ਮੌਕਾ ਵਾਰ-ਵਾਰ ਨਹੀਂ ਆਵੇਗਾ।" ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਸਿਰ ਹਿਲਾਇਆ ਤੇ ਕਿਹਾ, "ਨਹੀਂ ਬਾਈ, ਮੈਂ ਕੋਈ ਇੰਟਰਵਿਊ ਨਹੀਂ ਦੇਵਾਂਗਾ। ਉਸ ਔਰਤ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਜਦੋਂ ਤੋਂ ਉਹ ਮੇਰੀ ਜ਼ਿੰਦਗੀ ਵਿੱਚ ਆਈ ਆ, ਉਦੋਂ ਤੋਂ ਸਭ ਕੁਝ ਉਲਟਾ-ਪੁਲਟਾ ਹੋ ਗਿਆ। ਹੁਣ ਮੇਰੇ ਵਿੱਚ ਹਿੰਮਤ ਨਹੀਂ ਬਚੀ, ਤੁਸੀਂ ਚਲੇ ਜਾਓ।" ਇਹ ਸੁਣ ਕੇ ਮੇਰੇ ਭਰਾ ਨੇ ਮੇਰਾ ਹੱਥ ਫੜ ਕੇ ਕਿਹਾ, "ਜੋ ਮੈਂ ਕਿਹਾ ਉਹ ਤੈਨੂੰ ਮੰਨਣਾ ਹੀ ਪਵੇਗਾ। ਇਹ ਮੇਰਾ ਆਖ਼ਰੀ ਫੈਸਲਾ। ਅੱਜ ਹਰ ਹਾਲ ਵਿੱਚ ਤੈਨੂੰ ਇੰਟਰਵਿਊ ਦੇਣ ਜਾਣਾ ਹੀ ਪਵੇਗਾ। ਮੈਂ ਤੇਰਾ ਵੱਡਾ ਭਰਾ ਏਂ ਤੇ ਮਾਂ ਦੇ ਮਰਨ ਤੋਂ ਪਹਿਲਾਂ ਤੇਰੀ ਜ਼ਿੰਮੇਵਾਰੀ ਉਹਨਾਂ ਨੇ ਮੈਨੂੰ ਦਿੱਤੀ ਸੀ। ਮੈਂ ਆਪਣੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਿਭਾ ਰਿਹਾਂ। ਹੁਣ ਜੋ ਹੁਕਮ ਮੈਂ ਦੇਵਾਂਗਾ, ਉਹ ਤੈਨੂੰ ਕਰਨਾ ਹੀ ਪਵੇਗਾ।" ਮੈਂ ਕਿਹਾ, "ਪਰ ਬਾਈ, ਮੈਂ ਕਿਵੇਂ ਜਾਵਾਂ? ਮੇਰੇ ਕੋਲ ਤਾਂ ਚੰਗੇ ਬੂਟ ਵੀ ਨਹੀਂ। ਹੁਣ ਬੂਟਾਂ ਦੇ ਲਈ ਕਿਸੇ ਦੇ ਅੱਗੇ ਹੱਥ ਫੈਲਾਵਾਂ?" ਮੈਂ ਮੂੰਹ ਫੇਰ ਲਿਆ। ਮੇਰੇ ਭਰਾ ਨੇ, "ਮੇਰੇ ਕੋਲ ਚੰਗੇ ਬੂਟ ਨਹੀਂ, ਉਹੀ ਪਾ ਕੇ ਚਲਾ ਜਾ।" ਮੈਂ ਕੁਝ ਪਲ ਚੁੱਪ ਰਿਹਾ, ਫਿਰ ਕਿਹਾ ਕਿ ਉੱਥੇ ਇੰਨੇ ਲੋਕ ਹੋਣਗੇ, ਮੇਰਾ ਇੰਟਰਵਿਊ ਉਹਨਾਂ ਨੂੰ ਕਿੱਥੇ ਪਸੰਦ ਆਉਣਾ। ਰਹਿਣ ਦਿਓ, ਬੇਮਤਲਬ ਦੀ ਤਕਲੀਫ਼ ਹੋਵੇਗੀ। ਜੇ ਉਹਨਾਂ ਨੇ ਮਨ੍ਹਾ ਕਰ ਦਿੱਤਾ ਤਾਂ? ਮੇਰੀ ਗੱਲ ਸੁਣ ਕੇ ਭਰਾ ਗੁੱਸੇ 'ਚ ਬੋਲਿਆ, "ਤੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਹਿ ਰਿਹਾਂ? ਤੂੰ ਫੌਰਨ ਉੱਠ ਕੇ ਆਪਣੇ ਕੰਮ 'ਤੇ ਜਾ। ਬੱਸ ਬਹੁਤ ਹੋ ਚੁੱਕਿਆ। ਜੇ ਕੰਮ ਨਹੀਂ ਕਰੇਂਗਾ ਤਾਂ ਆਪਣੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਸੰਭਾਲੇਂਗਾ? ਅੱਜ ਜੇ ਤੇਰੀ ਪਤਨੀ ਤੈਨੂੰ ਛੱਡ ਕੇ ਗਈ ਆ ਤਾਂ ਸਿਰਫ਼ ਇਸ ਲਈ ਕਿ ਤੇਰੇ ਕੋਲ ਕੋਈ ਕੰਮ-ਧੰਦਾ ਨਹੀਂ ਆ।
ਇੰਨੀ ਪੜ੍ਹਾਈ ਕਿਉਂ ਕੀਤੀ ਆ? ਮਾਂ-ਪਿਓ ਦਾ ਪੈਸਾ ਕਿਉਂ ਬਰਬਾਦ ਕੀਤਾ?" ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਚੁੱਪ ਹੋ ਗਿਆ। ਫਿਰ ਸਿਰ ਝੁਕਾ ਕੇ ਚੁੱਪ ਬੈਠਾ ਰਿਹਾ। ਮੇਰੀ ਚੁੱਪ ਦੇਖ ਕੇ ਬਾਈ ਨੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ ਕਿ ਸਾਨੂੰ ਅਹਿਸਾਸ ਨਹੀਂ ਹੁੰਦਾ, ਪਰ ਕੁਝ ਚੀਜ਼ਾਂ ਸਾਡੇ ਲਈ ਭਗਵਾਨ ਦਾ ਤੋਹਫ਼ਾ ਹੁੰਦੀਆਂ। ਇਹ ਇੰਟਰਵਿਊ ਵੀ ਤੇਰੇ ਲਈ ਕੋਈ ਚਮਤਕਾਰ ਆ। ਹੁਣ ਜਦੋਂ ਆਈ ਆ ਤਾਂ ਇਸਨੂੰ ਜ਼ਾਇਆ ਨਾ ਕਰ, ਇੱਕ ਵਾਰ ਚਲਾ ਜਾ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰੇ ਅੰਦਰ ਹਿੰਮਤ ਜਾਗ ਉੱਠੀ। ਮੈਂ ਨਾ ਚਾਹੁੰਦੇ ਹੋਏ ਵੀ ਖੜ੍ਹਾ ਹੋ ਗਿਆ। ਜਿਨ੍ਹਾਂ ਕੱਪੜਿਆਂ ਨੂੰ ਮੈਂ ਆਪਣੇ ਦੋਸਤ ਤੋਂ ਉਧਾਰ ਲਿਆ ਸੀ, ਉਹਨਾਂ ਨੂੰ ਲੈ ਕੇ ਵਾਸ਼ਰੂਮ ਚਲਾ ਗਿਆ। ਅੱਖਾਂ 'ਚ ਵਾਰ-ਵਾਰ ਨਮੀ ਆ ਰਹੀ ਸੀ। ਕੁਝ ਘੰਟੇ ਪਹਿਲਾਂ ਮੈਂ ਆਪਣੀ ਪਤਨੀ ਨੂੰ ਛੱਡਿਆ ਸੀ। ਸਾਡੇ ਵਿੱਚ ਸਭ ਕੁਝ ਖ਼ਤਮ ਹੋ ਚੁੱਕਿਆ ਸੀ। ਹੁਣ ਮੈਂ ਇੰਟਰਵਿਊ ਦੇਣ ਜਾ ਰਿਹਾ ਸੀ। ਉਸ ਵਕਤ ਮੈਨੂੰ ਇੱਕ ਗੱਲ ਸਾਫ਼ ਸਮਝ ਆ ਰਹੀ ਸੀ ਕਿ ਜ਼ਿੰਦਗੀ ਚਾਹੇ ਕਿਵੇਂ ਦੀ ਵੀ ਹੋਵੇ, ਕੋਈ ਮਰ ਜਾਵੇ ਜਾਂ ਛੁੱਟ ਜਾਵੇ, ਪਰ ਜ਼ਿੰਦਗੀ ਆਪਣੀ ਰਫ਼ਤਾਰ ਨਾਲ ਚੱਲਦੀ ਰਹਿੰਦੀ ਆ। ਨਾ ਕੋਈ ਕੰਮ ਰੁਕਿਆ, ਨਾ ਕੋਈ ਅੱਗੇ ਰੁਕੇਗਾ। ਨਹਾ ਧੋ ਕੇ ਜਦੋਂ ਮੈਂ ਬਾਹਰ ਆਇਆ, ਬਾਈ ਦੇ ਬੂਟ ਦਰਵਾਜ਼ੇ 'ਤੇ ਰੱਖੇ ਸੀ। ਕੁਝ ਪਲ ਦੇ ਲਈ ਮੈਂ ਚੁੱਪ ਰਿਹਾ। ਉਹੀ ਬੂਟ ਸੀ ਜੋ ਉਹਨਾਂ ਦੇ ਵਿਆਹ ਦੇ ਸੀ ਤੇ ਜਿਨ੍ਹਾਂ ਨੂੰ ਖਰੀਦਣ ਵਿੱਚ ਸਾਡੇ ਘਰ ਦੇ ਹਾਲਾਤ ਬਹੁਤ ਤੰਗ ਹੋ ਗਏ ਸੀ। ਪਾਪਾ ਦੇ ਮਰਨ ਤੋਂ ਬਾਅਦ ਸਾਨੂੰ ਇੰਨੇ ਮੁਸ਼ਕਲ ਹਾਲਾਤ ਦੇਖਣੇ ਪਏ ਕਿ ਘਰ ਵਿੱਚ ਦਾਲ ਦੇ ਸਿਵਾਏ ਕੋਈ ਦੂਜਾ ਭੋਜਨ ਬਣ ਨਹੀਂ ਸਕਦਾ ਸੀ। ਇਹਨਾਂ ਹਾਲਾਤਾਂ ਨੂੰ ਦੇਖ ਕੇ ਮੇਰੀ ਪਤਨੀ ਮੈਨੂੰ ਛੱਡ ਕੇ ਚਲੀ ਗਈ। ਉਸ ਨੇ ਸਿਰਫ਼ ਛੱਡਿਆ ਹੀ ਨਹੀਂ, ਬਲਕਿ ਸਾਰੇ ਰਿਸ਼ਤੇ-ਨਾਤੇ ਤੋੜ ਦਿੱਤੇ। ਮੈਨੂੰ ਪਤਾ ਸੀ ਕਿ ਸ਼ਾਮ ਤੱਕ ਉਸ ਦੇ ਪਰਿਵਾਰ ਵਾਲੇ ਆ ਕੇ ਮੇਰੇ ਕਮਰੇ ਵਿੱਚ ਰੱਖਿਆ ਥੋੜ੍ਹਾ-ਬਹੁਤਾ ਸਮਾਨ ਵੀ ਚੁੱਕ ਕੇ ਲੈ ਜਾਣਗੇ, ਪਰ ਹੁਣ ਮੈਨੂੰ ਕੋਈ ਫ਼ਰਕ ਨਹੀਂ ਪੈਣਾ ਸੀ। ਉਸ ਔਰਤ ਨੇ ਮੈਨੂੰ ਸਿਰਫ਼ ਤਕਲੀਫ਼ਾਂ ਦਿੱਤੀਆਂ। ਇੱਕ ਚੰਗੀ ਪਤਨੀ ਉਹ ਹੁੰਦੀ ਆ ਜੋ ਗਰੀਬੀ ਵਿੱਚ ਆਪਣੇ ਪਤੀ ਦਾ ਸਾਥ ਦਿੰਦੀ ਆ, ਪਰ ਮੇਰੀ ਪਤਨੀ ਨੇ ਤਾਂ ਮੈਨੂੰ ਇਕੱਲਾ ਛੱਡ ਦਿੱਤਾ, ਉਹ ਵੀ ਉਸ ਵਕਤ ਜਦੋਂ ਮੈਨੂੰ ਸਭ ਤੋਂ ਜ਼ਿਆਦਾ ਉਸ ਦੀ ਜ਼ਰੂਰਤ ਸੀ। ਮੈਂ ਡਰੈਸਿੰਗ ਟੇਬਲ ਦੇ ਸਾਹਮਣੇ ਜਾ ਕੇ ਚਿਹਰਾ ਸਾਫ਼ ਕੀਤਾ, ਵਾਲਾਂ ਨੂੰ ਥੋੜ੍ਹਾ ਸੰਵਾਰਿਆ, ਟਾਈ ਬੰਨ੍ਹ ਕੇ ਬਾਹਰ ਨਿਕਲ ਆਇਆ। ਭਾਬੀ ਰਸੋਈ ਵਿੱਚ ਰੋਟੀ ਬਣਾ ਰਹੀ ਸੀ। ਜਿਵੇਂ ਹੀ ਮੈਂ ਪੈਰ ਬੂਟਾਂ ਵਿੱਚ ਪਾਏ ਤਾਂ ਮੇਰੀ ਜਾਨ ਨਿਕਲ ਗਈ। ਬੂਟਾਂ ਦਾ ਤਲਾ ਟੁੱਟਿਆ ਹੋਇਆ ਸੀ। ਕੀ ਮੈਂ ਇਹਨਾਂ ਬੂਟਾਂ ਦੇ ਨਾਲ ਇੰਟਰਵਿਊ ਦੇਣ ਜਾਵਾਂਗਾ? ਮੇਰੀਆਂ ਅੱਖਾਂ ਭਰ ਆਈਆਂ ਤੇ ਮੂੰਹ 'ਚੋਂ ਪਾਪਾ ਦੇ ਲਈ ਦੁਆ ਨਿਕਲੀ, ਰੱਬ ਤੁਹਾਨੂੰ ਮਾਫ਼ ਕਰੇ, ਪਰ ਤੁਸੀਂ ਜਿਸ ਹਾਲਾਤ ਵਿੱਚ ਸਾਨੂੰ ਛੱਡ ਕੇ ਗਏ, ਮੈਂ ਤੁਹਾਨੂੰ ਪੁੱਛਾਂਗਾ। ਇੰਨੀ ਜਲਦੀ ਜਾਣ ਦੀ ਜ਼ਰੂਰਤ ਕੀ ਸੀ? ਇਨਸਾਨ ਕਿੰਨਾ ਵੀ ਵੱਡਾ ਕਿਉਂ ਨਾ ਹੋ ਜਾਵੇ, ਹਰ ਮੁਸ਼ਕਲ ਵਕਤ ਉਸ ਨੂੰ ਆਪਣੇ ਮਾਂ-ਪਿਓ ਦੀ ਯਾਦ ਆਉਂਦੀ ਆ। ਮੈਂ ਉਹ ਬੂਟ ਪਾ ਲਏ, ਕਿਉਂਕਿ ਹੁਣ ਵਾਕਈ ਮੈਨੂੰ ਇੰਟਰਵਿਊ ਦੇਣ ਜਾਣਾ ਪੈਣਾ ਸੀ। ਜੇ ਨੌਕਰੀ ਨਾ ਮਿਲੀ ਤਾਂ ਮੈਂ ਕੋਈ ਮਜ਼ਦੂਰੀ ਕਰ ਲਵਾਂਗਾ, ਪਰ ਹਾਰ ਨਹੀਂ ਮੰਨਾਂਗਾ। ਮੈਂ ਦਰਵਾਜ਼ੇ ਦੇ ਕੋਲ ਪਹੁੰਚਿਆ ਹੀ ਸੀ ਕਿ ਭਾਬੀ ਦੀ ਆਵਾਜ਼ ਆਈ, "ਸ਼ੰਕਰ ਰੁਕ, ਮੈਂ ਤੇਰੇ ਲਈ ਰੋਟੀ ਬਣਾ ਲਈ ਆ। ਗੁਆਂਢ ਵਿੱਚੋਂ ਸਬਜ਼ੀ ਆਈ ਸੀ, ਕੁਝ ਖਾ ਕੇ ਇੰਟਰਵਿਊ ਦੇਈਂ। ਇੰਨੀ ਦੂਰ ਜਾਣਾ, ਖਾਲੀ ਪੇਟ ਨਹੀਂ ਜਾਣਾ ਚਾਹੀਦਾ।" ਮੈਂ ਪਲਟ ਕੇ ਦੇਖਿਆ, ਸਾਦੇ ਕੱਪੜਿਆਂ 'ਚ ਨਮ ਅੱਖਾਂ ਨਾਲ ਭਾਬੀ ਮੈਨੂੰ ਦੇਖ ਰਹੀ ਸੀ। ਉਹ ਪਿਛਲੇ 6 ਸਾਲਾਂ ਤੋਂ ਮੇਰੇ ਭਰਾ ਦੇ ਨਾਲ ਰਹਿ ਰਹੀ ਸੀ। ਕਿੰਨੇ ਹੀ ਉਤਰਾਅ-ਚੜ੍ਹਾਅ ਆਏ, ਪਰ ਉਹਨਾਂ ਨੇ ਕਦੇ ਆਪਣੇ ਪਤੀ ਦਾ ਸਾਥ ਨਹੀਂ ਛੱਡਿਆ, ਨਾ ਹੀ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਫੇਰਿਆ। ਉਹ ਮੈਨੂੰ ਆਪਣੇ ਬੇਟੇ ਦੀ ਤਰ੍ਹਾਂ ਸਮਝਦੀ ਸੀ। ਮਾਂ ਦੇ ਬਾਅਦ ਮੈਂ ਮਾਂ ਦਾ ਦਰਜਾ ਉਹਨਾਂ ਨੂੰ ਹੀ ਦਿੱਤਾ ਸੀ। ਉਹਨਾਂ ਨੇ ਵੀ ਮਾਂ ਦਾ ਫ਼ਰਜ਼ ਪੂਰੀ ਤਰ੍ਹਾਂ ਨਿਭਾਇਆ। ਕਈ ਵਾਰ ਆਪਣੇ ਬੇਟੇ ਦਾ ਹਿੱਸਾ ਛੱਡ ਕੇ ਮੇਰਾ ਪੇਟ ਭਰਦੀ। ਅਜਿਹੀ ਭਾਬੀ ਮੈਂ ਜ਼ਿੰਦਗੀ ਵਿੱਚ ਕਦੇ ਨਹੀਂ ਦੇਖੀ ਸੀ। ਮੈਂ ਚੁੱਪਚਾਪ ਮੰਜੇ 'ਤੇ ਬੈਠ ਗਿਆ। ਕੁਝ ਦੇਰ ਬਾਅਦ ਉਹ ਮੇਰੇ ਸਾਹਮਣੇ ਖਾਣਾ ਰੱਖ ਕੇ ਬੋਲੀ, "ਚੰਗੀ ਤਰ੍ਹਾਂ ਇੰਟਰਵਿਊ ਦੇਈਂ ਸ਼ੰਕਰ, ਹੁਣ ਇਸ ਘਰ ਨੂੰ ਤੇਰੀ ਨੌਕਰੀ ਦੀ ਜ਼ਰੂਰਤ ਆ। ਤੇਰੇ ਭਰਾ ਦੀ ਕਮਾਈ ਨਾਲ ਘਰ ਨਹੀਂ ਚੱਲ ਰਿਹਾ। ਜਦੋਂ ਤੋਂ ਮਸ਼ੀਨਾਂ ਆਈਆਂ, ਉਹਨਾਂ ਦੇ ਹੱਥ ਦਾ ਕੰਮ ਖ਼ਤਮ ਹੋ ਗਿਆ। ਵਿਚਾਰੇ ਬਹੁਤ ਪਰੇਸ਼ਾਨ ਰਹਿੰਦੇ ਆ।" ਮੈਂ ਸਿਰ ਝੁਕਾ ਕੇ ਕਿਹਾ, "ਜੇ ਅੱਜ ਇੰਟਰਵਿਊ ਵਿੱਚ ਕਾਮਯਾਬ ਨਾ ਹੋਇਆ ਤਾਂ ਮੈਂ ਕੋਈ ਮਜ਼ਦੂਰੀ ਕਰ ਲਵਾਂਗਾ। ਆਖ਼ਰ ਇਸ ਪੜ੍ਹਾਈ ਨੇ ਮੈਨੂੰ ਦਿੱਤਾ ਹੀ ਕੀ ਆ? ਅੱਜ ਦੇ ਦੌਰ ਵਿੱਚ ਜੇ ਪੜ੍ਹਾਈ ਦਾ ਮਤਲਬ ਕੁਝ ਹੈ ਤਾਂ ਉਹ ਸਿਰਫ਼ ਆਕਸਫੋਰਡ ਯੂਨੀਵਰਸਿਟੀ ਵਰਗੀ ਜਗ੍ਹਾ ਦੇ ਲਈ ਆ। ਸਾਡੇ ਵਰਗੇ ਗ੍ਰੈਜੂਏਟਸ ਦੇ ਨਸੀਬ ਵਿੱਚ ਤਾਂ ਬੱਸ ਮਜ਼ਦੂਰੀ ਲਿਖੀ ਆ।" ਹੁਣ ਮੈਨੂੰ ਸਮਝ ਆਉਣ ਲੱਗਿਆ। ਮੇਰੀ ਗੱਲ ਸੁਣ ਕੇ ਉਹਨਾਂ ਨੇ ਕਿਹਾ ਕਿ ਇੰਨਾ ਚੰਗਾ ਤੂੰ ਉਡੀਕ ਕੀਤੀ, ਹੁਣ ਅਜਿਹੀਆਂ ਨਿਰਾਸ਼ਾਵਾਦੀ ਗੱਲਾਂ ਨਾ ਕਰ। ਭਗਵਾਨ ਬਹੁਤ ਮਿਹਰਬਾਨ, ਤੇਰੀ ਜ਼ਿੰਦਗੀ ਜ਼ਰੂਰ ਸਫਲ ਹੋਵੇਗੀ। ਬੱਸ ਉਸ ਭਗਵਾਨ 'ਤੇ ਭਰੋਸਾ ਰੱਖ। ਆਪਣੀ ਪਤਨੀ ਨੂੰ ਦਿਲ-ਦਿਮਾਗ ਤੋਂ ਕੱਢ ਦੇ। ਉਹ ਤੇਰੇ ਲਾਇਕ ਨਹੀਂ ਸੀ। ਇਸ ਤੋਂ ਪਹਿਲਾਂ ਕਿ ਉਹ ਆਪਣੀ ਗੱਲ ਪੂਰੀ ਕਰਦੀ, ਮੈਂ ਬੋਲ ਪਿਆ, "ਉਹ ਮੇਰੇ ਲਾਇਕ ਨਹੀਂ ਸੀ, ਬਲਕਿ ਮੈਂ ਉਸਦੇ ਲਾਇਕ ਨਹੀਂ ਸੀ। ਜੇ ਮੈਂ ਉਸਦੇ ਲਈ ਕੁਝ ਕਰ ਲੈਂਦਾ ਤਾਂ ਅੱਜ ਉਹ ਮੈਨੂੰ ਛੱਡ ਕੇ ਨਾ ਜਾਂਦੀ। ਭਾਬੀ, ਜੇ ਉਸਦੇ ਘਰ ਵਾਲੇ ਆ ਕੇ ਕੋਈ ਸ਼ੋਰ-ਸ਼ਰਾਬਾ ਕਰਨ ਤਾਂ ਤੁਸੀਂ ਮੈਨੂੰ ਫ਼ੋਨ ਕਰ ਦਿਓ। ਤੁਸੀਂ ਉਹਨਾਂ ਦੇ ਮੂੰਹ ਨਾ ਲੱਗਿਓ। ਉਹ ਗਾਲ੍ਹਾਂ ਦੇਣਗੇ ਤੇ ਮੈਂ ਨਹੀਂ ਚਾਹੁੰਦਾ ਕਿ ਕੋਈ ਤੁਹਾਨੂੰ ਕੁਝ ਕਹੇ।" ਮੇਰੀ ਗੱਲ ਸੁਣ ਕੇ ਉਹ ਕੁਝ ਪਲ ਚੁੱਪ ਰਹੀ, ਫਿਰ ਬੋਲੀ, "ਪਰ ਮੇਰੇ ਫ਼ੋਨ ਵਿੱਚ ਬੈਲੈਂਸ ਨਹੀਂ ਆ। ਹਾਂ, ਮੈਂ ਤੈਨੂੰ ਵਟਸਐਪ 'ਤੇ ਕਾਲ ਜਾਂ ਮੈਸੇਜ ਕਰ ਦੇਵਾਂਗੀ। ਗੁਆਂਢੀਆਂ ਦਾ ਵਾਈ-ਫਾਈ ਤਾਂ ਆ ਰਿਹਾ।" ਉਹਨਾਂ ਦੀ ਗੱਲ ਸੁਣ ਕੇ ਮੈਂ ਕੁਝ ਦੇਰ ਚੁੱਪ ਰਿਹਾ, ਫਿਰ ਕਿਹਾ ਕਿ ਪਰ ਜਿੱਥੇ ਮੈਂ ਰਹਾਂਗਾ, ਉੱਥੇ ਵਾਈ-ਫਾਈ ਨਹੀਂ ਹੋਵੇਗਾ। ਤੁਸੀਂ ਇੱਕ ਕੰਮ ਕਰਿਓ, ਕਿਸੇ ਵੀ ਮੁਹੱਲੇ ਦੇ ਆਦਮੀ ਨੂੰ ਰੋਕ ਕੇ ਉਹਨਾਂ ਤੋਂ ਫ਼ੋਨ ਲੈ ਕੇ ਮੈਨੂੰ ਕਾਲ ਕਰ ਦਿਓ। ਬੱਸ ਹਿੰਮਤ ਤੋਂ ਕੰਮ ਲਿਓ, ਕਿਸੇ ਵੀ ਤਰ੍ਹਾਂ ਦੀ ਲੜਾਈ ਤੋਂ ਬਚਿਓ। ਇਹ ਲੋਕ ਜਾਨਵਰ ਆ, ਘਰ ਵਿੱਚ ਜੋ ਵੀ ਹੋਵੇਗਾ ਉਸ 'ਤੇ ਟੁੱਟ ਪੈਣਗੇ। ਮੈਂ ਉਸਦੇ ਚਿਹਰੇ ਨੂੰ ਕਦੇ ਛੇੜਨਾ ਨਹੀਂ ਚਾਹੁੰਦਾ ਸੀ। ਵਿਆਹ ਕੋਈ ਗੁੱਡੇ-ਗੁੱਡੀਆਂ ਦਾ ਖੇਡ ਨਹੀਂ ਹੁੰਦਾ, ਇਹ ਮੈਂ ਚੰਗੀ ਤਰ੍ਹਾਂ ਜਾਣਦਾਂ, ਪਰ ਉਸ ਕੁੜੀ ਨੇ ਵਿਆਹ ਵਿੱਚ ਸੱਚਮੁੱਚ ਗੁੱਡੇ-ਗੁੱਡੀਆਂ ਦਾ ਖੇਡ ਸਮਝ ਲਿਆ। ਮੇਰੀ ਗੱਲ ਸੁਣ ਕੇ ਉਹ ਪੂਰੀ ਤਰ੍ਹਾਂ ਚੁੱਪ ਹੋ ਗਈ। ਮੈਂ ਦਿਲ 'ਤੇ ਪੱਥਰ ਰੱਖ ਕੇ ਅੱਧੀ ਰੋਟੀ ਖਾਧੀ। ਬੂਟ ਪਾ ਕੇ ਉੱਠਣ ਲੱਗਿਆ ਤਾਂ ਮੇਰੇ ਮੋਢੇ ਨੂੰ ਥਾਪੜਦੇ ਹੋਏ ਕਿਹਾ, "ਨਹੀਂ, ਬਿਲਕੁਲ ਨਹੀਂ। ਮੈਂ ਤੇਰੇ ਕੋਲ ਇਸ ਲਈ ਬੈਠੀ ਆਂ ਕਿ ਤੂੰ ਪੂਰੀ ਰੋਟੀ ਖ਼ਤਮ ਕਰ ਸਕੇਂ। ਲੜਾਈ ਆਪਣੀ ਜਗ੍ਹਾ, ਪਰ ਹੁਣ ਤੂੰ ਇੰਟਰਵਿਊ ਦੇਣ ਦੇ ਲਈ ਜਾ ਰਿਹਾਂ, ਘੱਟੋ-ਘੱਟ ਪੇਟ ਭਰਿਆ ਹੋਣਾ ਚਾਹੀਦਾ।" ਉਹਨਾਂ ਦੀ ਜ਼ਿੱਦ 'ਤੇ ਮੈਂ ਮਜਬੂਰੀ ਵਿੱਚ ਰੋਟੀ ਖਾ ਲਈ। ਉਹ ਟੁੱਟੇ ਹੋਏ ਬੂਟ ਪਾ ਕੇ ਨਿਕਲ ਪਿਆ। ਅੱਜ ਜੋ ਕਿਰਾਏ ਦੇ ਪੈਸੇ ਮੇਰੇ ਕੋਲ ਸੀ, ਉਹ ਵੀ ਮੇਰੇ ਵੱਡੇ ਭਰਾ ਦੇ ਦਿੱਤੇ ਹੋਏ ਸੀ। ਜ਼ਿੰਦਗੀ ਵਿੱਚ ਜੇ ਕਿਸੇ ਨੇ ਮੇਰਾ ਸਾਥ ਦਿੱਤਾ ਸੀ ਤਾਂ ਪਾਪਾ ਤੋਂ ਬਾਅਦ ਬੱਸ ਮੇਰਾ ਵੱਡਾ ਭਰਾ ਹੀ ਸੀ। ਗੱਡੀ ਵਿੱਚ ਬੈਠ ਕੇ ਮੈਂ ਸਿੱਧਾ ਆਪਣੀ ਮੰਜ਼ਿਲ ਵੱਲ ਨਿਕਲ ਗਿਆ। ਰਸਤੇ ਵਿੱਚ ਦੋ ਬੱਸਾਂ ਬਦਲਣੀਆਂ ਪਈਆਂ। ਇਸ ਦੌਰਾਨ ਉਸ ਟੁੱਟੇ ਬੂਟਾਂ ਨੇ ਮੇਰੇ ਪੈਰਾਂ ਨੂੰ ਬਹੁਤ ਤਕਲੀਫ਼ ਦਿੱਤੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੇ ਪੈਰ ਵੱਢੇ ਜਾ ਰਹੇ ਆ, ਪਰ ਮੈਂ ਕੀ ਕਰ ਸਕਦਾ ਸੀ? ਫਿਲਹਾਲ ਮੈਨੂੰ ਨੌਕਰੀ ਚਾਹੀਦੀ ਸੀ। ਉਸ ਨੌਕਰੀ ਦੇ ਲਈ ਮੈਂ ਕਿਸੇ ਵੀ ਹੱਦ ਤੱਕ ਜਾਣ ਨੂੰ ਤਿਆਰ ਸੀ। ਵੱਡੀ ਸਾਰੀ ਕੰਪਨੀ ਦੇ ਸਾਹਮਣੇ ਖੜ੍ਹ ਕੇ ਮੈਂ ਕੁਝ ਪਲ ਗਹਿਰਾ ਸਾਹ ਲੈਣ ਲੱਗਿਆ। ਪਤਾ ਨਹੀਂ ਮੈਨੂੰ ਇੱਥੇ ਨੌਕਰੀ ਮਿਲੇਗੀ ਵੀ ਜਾਂ ਨਹੀਂ।
ਅਜਿਹੇ ਕਈ ਖ਼ਿਆਲ ਮੇਰੇ ਦਿਲ ਤੇ ਦਿਮਾਗ਼ ਵਿੱਚ ਆਏ, ਪਰ ਮੈਂ ਸਭ ਕੁਝ ਨਜ਼ਰਅੰਦਾਜ਼ ਕਰਕੇ ਅੱਗੇ ਗਿਆ। ਮੇਰੇ ਬੂਟ ਇੰਨੇ ਫਟ ਚੁੱਕੇ ਸੀ ਕਿ ਮੈਨੂੰ ਅੰਦਰ ਜਾਣ ਤੋਂ ਰੋਕਿਆ ਜਾ ਸਕਦਾ ਸੀ, ਪਰ ਮੇਰੇ ਕੱਪੜਿਆਂ ਨੇ ਮੇਰੀ ਗਰੀਬੀ ਨੂੰ ਢੱਕ ਲਿਆ। ਰਿਸੈਪਸ਼ਨ 'ਤੇ ਖੜ੍ਹ ਕੇ ਜਦੋਂ ਮੈਂ ਆਪਣਾ ਨਾਮ ਦੱਸਿਆ ਤਾਂ ਉਹਨਾਂ ਨੇ ਮੈਨੂੰ ਦੂਜੀ ਸਾਈਡ ਜਾਣ ਦਾ ਇਸ਼ਾਰਾ ਕੀਤਾ। ਮੈਂ ਟੁੱਟੇ ਬੂਟਾਂ ਨਾਲ ਅੱਗੇ ਵਧਿਆ। ਅੱਖਾਂ 'ਚ ਵਾਰ-ਵਾਰ ਨਮੀ ਆ ਰਹੀ ਸੀ, ਪਰ ਮੈਂ ਉਸ ਨੂੰ ਛੁਪਾ ਲਿਆ। ਮੈਂ ਅੱਜ ਟੁੱਟਣਾ ਨਹੀਂ ਚਾਹੁੰਦਾ ਸੀ ਕਿ ਨਹੀਂ ਦਿਲ ਵਿੱਚ ਮਹਿਸੂਸ ਕਰ ਲਿਆ ਕਿ ਮੈਂ ਆਪਣੀ ਪਤਨੀ ਨੂੰ ਕੁਝ ਅਜਿਹਾ ਦਿਖਾਵਾਂਗਾ ਕਿ ਜੋ ਉਸਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ। ਪਰ ਹੁਣ ਵੀ ਉਸਦੇ ਸ਼ਬਦ ਮੇਰੇ ਕੰਨਾਂ ਵਿੱਚ ਗੂੰਜ ਰਹੇ ਸੀ, "ਤੇਰੇ ਵਰਗੇ ਗਰੀਬ ਆਦਮੀ ਨਾਲ ਵਿਆਹ ਕਰਨ ਤੋਂ ਚੰਗਾ ਏ ਕਿ ਮੈਂ ਘਰ ਵਿੱਚ ਹੀ ਕੁਆਰੀ ਮਰ ਜਾਂਦੀ। ਤੂੰ ਸਿਰਫ਼ ਇੱਕ ਨਿਕੰਮਾ ਇਨਸਾਨ ਆਂ, ਜੋ ਆਪਣੇ ਭਰਾ ਦੇ ਕੁਝ ਪੈਸਿਆਂ 'ਤੇ ਪਲ ਰਿਹਾਂ। ਤੈਨੂੰ ਲੱਗਦਾ ਕਿ ਆਪਣੀ ਪਤਨੀ ਨੂੰ ਵੀ ਉਹਨਾਂ ਪੈਸਿਆਂ ਨਾਲ ਖੁਸ਼ ਰੱਖ ਲਵੇਂਗਾ? ਉਹ ਆਪਣੇ ਘਰ ਨੂੰ ਵੀ ਠੀਕ ਨਾਲ ਨਹੀਂ ਸੰਭਾਲ ਰਿਹਾ।" ਫਿਰ ਵੀ ਮੈਨੂੰ ਨੀਚਾ ਦਿਖਾਉਣ ਦੇ ਲਈ ਬਾਜ਼ ਨਹੀਂ ਆਈ। ਉਸਦੇ ਹਰ ਜ਼ਖ਼ਮ ਵਰਗੇ ਸ਼ਬਦ ਜੇ ਮੈਂ ਦਿਲ ਤੋਂ ਮਹਿਸੂਸ ਕਰਨ ਲੱਗਦਾ ਤਾਂ ਸ਼ਾਇਦ ਮੇਰਾ ਵਜੂਦ ਹੀ ਮਿਟ ਜਾਂਦਾ। ਥੋੜ੍ਹੀ ਅੱਗੇ ਪਹੁੰਚਿਆ ਤਾਂ ਅਗਲਾ ਪਲ ਮੇਰੇ ਲਈ ਸਾਹ ਰੋਕ ਦੇਣ ਵਾਲਾ ਸੀ। ਉੱਥੇ ਇੰਨੇ ਖੂਬਸੂਰਤ ਲੋਕ ਇੰਟਰਵਿਊ ਦੇਣ ਦੇ ਲਈ ਬੈਠੇ ਸੀ। ਮਹਿੰਗੇ ਕੱਪੜੇ, ਚਮਕਦੇ ਚਿਹਰੇ, ਹੱਥਾਂ 'ਚ ਮਹਿੰਗੀਆਂ ਘੜੀਆਂ ਦੇਖ ਕੇ ਲੱਗ ਰਿਹਾ ਸੀ ਕਿ ਉਹਨਾਂ 'ਚ ਕਿਸੇ ਦੀ ਨੌਕਰੀ ਤੇ ਆ ਤੇ ਮੈਨੂੰ ਫਿਰ ਸ਼ਰਮਿੰਦਗੀ ਦੇ ਨਾਲ ਵਾਪਸ ਜਾਣਾ ਪਵੇਗਾ। ਇੱਕ ਪਲ ਦਿਲ ਵਿੱਚ ਆਇਆ ਕਿ ਪੌੜੀਆਂ ਤੋਂ ਵਾਪਸ ਚਲਾ ਜਾਵਾਂ, ਪਰ ਹਿੰਮਤ ਕਰਕੇ ਇੱਕ ਕਿਨਾਰੇ ਬੈਠ ਗਿਆ। ਆਪਣੇ ਪੈਰ ਪਿੱਛੇ ਕਰ ਲਏ ਤਾਂ ਕਿ ਫਟੇ ਬੂਟ ਕਿਸੇ ਦੀ ਨਜ਼ਰ ਨਾ ਆਉਣ। ਉਹਨਾਂ ਨੂੰ ਦੇਖ ਕੇ ਦਿਲ ਵਿੱਚ ਜਲਨ ਜਿਹੀ ਉੱਠੀ। ਕਾਸ਼, ਮੈਂ ਵੀ ਕਿਸੇ ਅਮੀਰ ਘਰ ਵਿੱਚ ਪੈਦਾ ਹੋਇਆ ਹੁੰਦਾ ਤਾਂ ਅੱਜ ਇਹ ਸਭ ਸਹਿਣਾ ਨਾ ਪੈਂਦਾ। ਪਾਪਾ ਨੇ ਸਾਰੀ ਜ਼ਿੰਦਗੀ ਮਜ਼ਦੂਰੀ ਕਰਕੇ ਮੈਨੂੰ ਤੇ ਮੇਰੇ ਭਰਾ ਨੂੰ ਪਾਲਿਆ, ਪਰ ਸਾਡੇ ਲਈ ਕੁਝ ਬਣਾ ਨਾ ਸਕੇ। ਸਾਡਾ ਭਵਿੱਖ ਹਨੇਰੇ 'ਚ ਸੀ ਤੇ ਉਸਦੀ ਕੀਮਤ ਅੱਜ ਅਸੀਂ ਦੋਨੋਂ ਚੁਕਾ ਰਹੇ ਸੀ। ਸ਼ੁਕਰ ਸੀ ਕਿ ਮੇਰੇ ਭਰਾ ਨੇ ਕੋਈ ਹੁਨਰ ਸਿੱਖ ਲਿਆ, ਨਹੀਂ ਤਾਂ ਅਸੀਂ ਦੋਨੋਂ ਭੁੱਖੇ ਮਰ ਜਾਂਦੇ। ਮੇਰੇ ਪਾਪਾ ਨੇ ਮੈਨੂੰ ਪੜ੍ਹਾਇਆ ਤੇ ਭਰਾ ਨੂੰ ਨਹੀਂ। ਉਸ ਨੂੰ ਪੜ੍ਹਨ ਦਾ ਸ਼ੌਕ ਨਹੀਂ ਸੀ, ਪਰ ਮੈਨੂੰ ਸੀ। ਇਸ ਲਈ ਮੈਂ ਆਪਣੀ ਪੜ੍ਹਾਈ ਵਿੱਚ ਅੱਗੇ ਵਧਦਾ ਗਿਆ। ਗ੍ਰੈਜੂਏਸ਼ਨ ਦੇ ਬਾਅਦ ਮਾਸਟਰ ਕਰਨ ਦਾ ਇਰਾਦਾ ਸੀ, ਪਰ ਜਿਵੇਂ ਕਹਿੰਦੇ ਆ ਕਿ ਜੋ ਕਿਸਮਤ ਵਿੱਚ ਲਿਖਿਆ ਇਨਸਾਨ ਨੂੰ ਉਹੀ ਮਿਲਦਾ। ਗ੍ਰੈਜੂਏਸ਼ਨ ਪਾਰਟੀ ਦੇ ਬਾਅਦ ਜਦੋਂ ਮੈਂ ਘਰ ਆਇਆ ਤੇ ਮੇਰੇ ਪਾਪਾ ਦੀ ਲਾਸ਼ ਘਰ ਦੇ ਵਿਹੜੇ 'ਚ ਰੱਖੀ ਹੋਈ ਸੀ। ਉਸ ਦਿਨ ਸਾਡੇ ਘਰ ਦਾ ਉਜਾਲਾ ਹਮੇਸ਼ਾ ਦੇ ਲਈ ਬੁਝ ਗਿਆ। ਅਸੀਂ ਹਨੇਰੇ 'ਚ ਡੁੱਬ ਗਏ। ਵਕਤ ਹੌਲੀ-ਹੌਲੀ ਲੰਘਦਾ ਗਿਆ। ਮੈਂ ਉਹਨਾਂ ਪੁਰਾਣੀਆਂ ਯਾਦਾਂ ਵਿੱਚ ਗੁਆਚ ਕੇ ਅੰਦਰ ਹੀ ਅੰਦਰ ਸੜਦਾ ਰਿਹਾ। ਫਿਰ ਅਚਾਨਕ ਮੁੰਡਾ ਮੇਰੇ ਕੋਲ ਆ ਕੇ ਬੈਠ ਗਿਆ। ਮੈਂ ਉਸ ਨਾਲ ਗੱਲ ਨਹੀਂ ਕਰਨਾ ਚਾਹੁੰਦਾ ਸੀ, ਪਰ ਉਸਦੀ ਸ਼ਕਲ-ਸੂਰਤ ਦੇਖ ਕੇ ਲੱਗ ਰਿਹਾ ਸੀ ਕਿ ਉਹ ਕਿਸੇ ਅਮੀਰ ਘਰ ਦਾ। ਉਸ ਨੇ ਮੈਨੂੰ ਦੇਖ ਕੇ ਪੁੱਛਿਆ, "ਤੁਸੀਂ ਇੱਥੇ ਇੰਟਰਵਿਊ ਦੇ ਲਈ ਆਏ ਹੋ?" ਮੈਂ ਸਿਰ ਹਿਲਾ ਕੇ ਹਾਂ ਕਿਹਾ ਤਾਂ ਉਸ ਨੇ ਪੁੱਛਿਆ, "ਤੁਸੀਂ ਕਿੱਥੋਂ ਤੱਕ ਪੜ੍ਹਾਈ ਕੀਤੀ ਆ? ਤੁਹਾਡੇ ਗ੍ਰੇਡਸ ਕਿਵੇਂ ਆ? ਕੀ ਕਦੇ ਪਹਿਲਾਂ ਕਿਸੇ ਨੌਕਰੀ ਦਾ ਤਜਰਬਾ?" ਉਹ ਇੱਕ ਦੇ ਬਾਅਦ ਇੱਕ ਸਵਾਲ ਕਰ ਰਿਹਾ ਸੀ, ਜਦਕਿ ਮੇਰਾ ਮਨ ਕਿਸੇ ਨਾਲ ਗੱਲ ਕਰਨ ਦਾ ਨਹੀਂ ਸੀ। ਸਿਰ ਦਰਦ ਨਾਲ ਫਟ ਰਿਹਾ ਸੀ। ਮੈਂ ਮੂੰਹ ਦੂਜੀ ਸਾਈਡ ਕਰ ਲਿਆ, ਪਰ ਫਿਰ ਵੀ ਉਸ ਨੇ ਮੁਸਕਰਾ ਕੇ ਕਿਹਾ ਕਿ ਘੱਟੋ-ਘੱਟ ਇੰਨਾ ਤਾਂ ਦੱਸੋ ਕਿ ਤੁਸੀਂ ਕਿਹੋ ਜਿਹੇ ਇਨਸਾਨ ਹੋ? ਮੈਂ ਕਿਹਾ, "ਬਿਹਤਰ ਹੋਵੇਗਾ ਕਿ ਤੁਸੀਂ ਸਾਹਮਣੇ ਜਾ ਕੇ ਚੁੱਪਚਾਪ ਬੈਠ ਜਾਓ। ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ। ਮੇਰੇ ਗ੍ਰੇਡਸ, ਮੇਰਾ ਕੰਮ, ਇਹ ਸਭ ਮੇਰਾ ਮਾਮਲਾ ਤੇ ਤੁਹਾਡਾ ਨਹੀਂ।" ਪਤਾ ਨਹੀਂ ਕਿਉਂ ਮੈਨੂੰ ਅਚਾਨਕ ਬੇਹੱਦ ਗੁੱਸਾ ਆ ਗਿਆ। ਉਹ ਮੈਨੂੰ ਦੇਖ ਕੇ ਬੋਲਿਆ, "ਠੀਕ ਓ, ਤੁਹਾਡੇ ਵਰਗੇ ਲੋਕ ਬਾਅਦ ਵਿੱਚ ਪਛਤਾਉਂਦੇ ਆ।" ਇੰਨਾ ਕਹਿ ਕੇ ਉਹ ਕਿਸੇ ਹੋਰ ਦੇ ਕੋਲ ਜਾ ਕੇ ਬੈਠ ਗਿਆ। ਮੈਂ ਉੱਥੇ ਬੈਠਾ ਇਸ ਇੰਟਰਵਿਊ ਦੀ ਦਿਸ਼ਾ ਵੱਲ ਦੇਖਣ ਲੱਗਿਆ। ਮੇਰੇ ਮਨ ਦੇ ਵਿੱਚ ਉੱਠਦਾ ਤੂਫ਼ਾਨ ਰੁਕ ਨਹੀਂ ਰਿਹਾ ਸੀ। ਦਿਲ ਕਰ ਰਿਹਾ ਸੀ ਕਿ ਉੱਠ ਜਾਵਾਂ ਤੇ ਘਰ ਚਲਾ ਜਾਵਾਂ, ਕਿਉਂਕਿ ਇੱਥੇ ਜਿੰਨੇ ਬਿਹਤਰੀਨ ਲੋਕ ਮੌਜੂਦ ਸੀ, ਉਹਨਾਂ ਵਿੱਚ ਮੇਰੀ ਚੋਣ ਹੋਣਾ ਲਗਭਗ ਨਾਮੁਮਕਿਨ ਸੀ। ਫਿਰ ਅਚਾਨਕ ਕੁਝ ਡਿੱਗਣ ਦੀ ਆਵਾਜ਼ ਆਈ। ਮੇਰੀਆਂ ਨਜ਼ਰਾਂ ਪੌੜੀਆਂ 'ਤੇ ਗਈਆਂ ਤਾਂ ਮੈਂ ਭੱਜ ਕੇ ਆਪਣੀ ਜਗ੍ਹਾ ਤੋਂ ਉੱਠਿਆ ਤੇ ਉੱਥੇ ਪਹੁੰਚਿਆ। ਹੇਠਾਂ ਕੁਝ ਪੌੜੀਆਂ ਛੱਡ ਕੇ ਇੱਕ ਔਰਤ ਡਿੱਗੀ ਪਈ ਸੀ। ਉਮਰ ਵਿੱਚ ਕਾਫ਼ੀ ਵੱਡੀ ਸੀ। ਕਾਫ਼ੀ ਲੋਕ ਉੱਥੇ ਇਕੱਠੇ ਹੋਏ, ਪਰ ਕੋਈ ਵੀ ਉਹਨਾਂ ਵੱਲ ਨਹੀਂ ਵਧਿਆ। ਮੈਂ ਬਿਨਾਂ ਕੁਝ ਸੋਚੇ-ਸਮਝੇ ਉਹਨਾਂ ਨੂੰ ਆਪਣੀ ਗੋਦ ਵਿੱਚ ਚੁੱਕਿਆ। ਉਹ ਬੁੱਢੀ ਔਰਤ ਸੀ, ਸ਼ਾਇਦ ਕਿਸੇ ਵਰਕਰ ਦੀ ਮਾਂ ਜਾਂ ਖੁਦ ਇੱਥੇ ਕੰਮ ਕਰਨ ਵਾਲੀ ਹੋਵੇਗੀ। ਮੈਂ ਉਹਨਾਂ ਨੂੰ ਚੁੱਕਿਆ ਤੇ ਬਾਹਰ ਵੱਲ ਭੱਜਿਆ। ਉਹਨਾਂ ਦੇ ਸਿਰ 'ਚੋਂ ਖੂਨ ਵਹਿ ਰਿਹਾ ਸੀ, ਅੱਖਾਂ ਬੰਦ ਸੀ। ਜੇ ਥੋੜ੍ਹੀ ਜਿਹੀ ਕੋਸ਼ਿਸ਼ ਨਾਲ ਕਿਸੇ ਦੀ ਜਾਨ ਬਚ ਸਕਦੀ ਆ ਤਾਂ ਮੈਂ ਰੁਕਣ ਵਾਲਾ ਨਹੀਂ ਸੀ, ਕਿਉਂਕਿ ਇਨਸਾਨੀਅਤ ਹੀ ਸਭ ਤੋਂ ਵੱਡੀ ਨੇਕੀ ਆ। ਮੈਂ ਚਾਰੇ ਪਾਸੇ ਦੇਖਿਆ, ਸ਼ਾਇਦ ਕੋਈ ਮਦਦ ਦੇ ਲਈ ਆ ਜਾਵੇ, ਪਰ ਕੋਈ ਨਹੀਂ ਹਿੱਲਿਆ। ਜਿਵੇਂ ਹੀ ਮੈਂ ਬਾਹਰ ਪਹੁੰਚਿਆ, ਇੱਕ ਗੱਡੀ ਮੇਰੇ ਸਾਹਮਣੇ ਆ ਕੇ ਰੁਕੀ। ਮੈਂ ਕੁਝ ਕਹਿੰਦਾ ਉਸ ਤੋਂ ਪਹਿਲਾਂ ਹੀ ਅੰਦਰ ਬੈਠੇ ਆਦਮੀ ਨੇ ਕਿਹਾ, "ਜਲਦੀ ਇਹਨਾਂ ਨੂੰ ਬਿਠਾਓ, ਅਸੀਂ ਹਸਪਤਾਲ ਲੈ ਚੱਲਦੇ ਆਂ।" ਮੈਨੂੰ ਸਮਝ ਨਹੀਂ ਆਇਆ ਕਿ ਉਹ ਕੌਣ ਆ, ਪਰ ਮੈਂ ਦੇਰ ਨਹੀਂ ਕੀਤੀ। ਜਲਦੀ ਨਾਲ ਗੱਡੀ 'ਚ ਬੈਠਾ ਆਪਣੇ ਰੁਮਾਲ ਨਾਲ ਉਹਨਾਂ ਦੇ ਖੂਨ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਗੱਡੀ ਦੀ ਰਫ਼ਤਾਰ ਬਹੁਤ ਤੇਜ਼ ਸੀ। ਡਰਾਈਵਰ ਨੇ ਕਿਹਾ ਕਿ ਉਹਨਾਂ ਦੇ ਹੱਥ ਸਿੱਧੇ ਕਰੋ, ਸ਼ਾਇਦ ਸੱਟ ਲੱਗੀ ਆ। ਮੈਂ ਹੱਥ ਸਿੱਧੇ ਕੀਤੇ। ਲੰਮਾ ਰਸਤਾ ਤੈਅ ਕਰਕੇ ਅਸੀਂ ਹਸਪਤਾਲ ਪਹੁੰਚੇ। ਮੈਂ ਉਹਨਾਂ ਨੂੰ ਸਟ੍ਰੈਚਰ 'ਤੇ ਪਾਇਆ ਤੇ ਫੌਰਨ ਐਮਰਜੈਂਸੀ ਲੈ ਗਿਆ। ਡਰਾਈਵਰ ਵੀ ਮੇਰੇ ਨਾਲ ਸੀ। ਉਹ ਬੋਲਿਆ, "ਮੈਂ ਉਹਨਾਂ ਦੇ ਪਰਿਵਾਰ ਨੂੰ ਖ਼ਬਰ ਕਰ ਦਿੰਨਾਂ।" ਤੇ ਉਹ ਪਲਟਣ ਵਾਲਾ ਹੀ ਸੀ ਕਿ ਮੈਂ ਉਸਦੇ ਮੋਢੇ 'ਤੇ ਹੱਥ ਰੱਖ ਕੇ ਪੁੱਛਿਆ, "ਤੁਸੀਂ ਕੌਣ ਹੋ? ਕੀ ਤੁਸੀਂ ਇਸ ਦੇ ਪਰਿਵਾਰ ਨੂੰ ਜਾਣਦੇ ਹੋ?" ਉਸ ਨੇ ਸਿਰ ਹਿਲਾਇਆ ਤੇ ਇੱਕ ਸਾਈਡ 'ਤੇ ਖੜ੍ਹ ਗਿਆ। ਮੈਂ ਬੇਚੈਨੀ ਨਾਲ ਕੋਰੀਡੋਰ 'ਚ ਟਹਿਲਣ ਲੱਗਿਆ। ਹੁਣ ਮੇਰੇ ਦਿਲ-ਦਿਮਾਗ ਤੋਂ ਮੇਰੀ ਪਤਨੀ, ਮੇਰਾ ਇੰਟਰਵਿਊ, ਮੇਰਾ ਭਰਾ ਸਭ ਕੁਝ ਮਰ ਚੁੱਕਿਆ ਸੀ। ਜੇ ਮੈਨੂੰ ਕਿਸੇ ਦੀ ਫ਼ਿਕਰ ਸੀ ਤਾਂ ਬੱਸ ਉਸ ਬੁੱਢੀ ਔਰਤ ਦੀ, ਜੋ ਅੰਦਰ ਜ਼ਿੰਦਗੀ ਤੇ ਮੌਤ ਨਾਲ ਲੜ ਰਹੀ ਸੀ। ਦੇਖ ਕੇ ਅੰਦਾਜ਼ਾ ਹੋਇਆ ਕਿ ਲਗਭਗ 60-70 ਸਾਲ ਦੀ ਹੋਵੇਗੀ। ਮੈਨੂੰ ਹੈਰਾਨੀ ਇਸ ਗੱਲ ਦੀ ਸੀ ਕਿ ਜੋ ਕਿਸੇ ਵਰਕਰ ਦੀ ਮਾਂ ਸੀ ਤਾਂ ਉਹਨਾਂ ਨੂੰ ਲਿਫਟ ਤੋਂ ਲਿਆਉਣ ਦੀ ਬਜਾਏ ਪੌੜੀਆਂ ਤੋਂ ਕਿਉਂ ਆਉਣ ਦਿੱਤਾ ਗਿਆ, ਪਰ ਅੱਜ ਦੇ ਦੌਰ 'ਚ ਧੀਆਂ-ਪੁੱਤਾਂ ਨੂੰ ਆਪਣੇ ਮਾਂ-ਪਿਓ ਦੀ ਪਰਵਾਹ ਕਿੱਥੇ ਰਹਿੰਦੀ ਆ। ਉਹਨਾਂ ਦੇ ਲਈ ਤਾਂ ਮਾਂ-ਪਿਓ ਕਿਸੇ ਬੇਕਾਰ ਚੀਜ਼ ਦੀ ਤਰ੍ਹਾਂ ਹੋ ਗਏ ਆ। ਵਕਤ ਦੀ ਰਫ਼ਤਾਰ ਕਦੇ ਰੁਕੀ ਨਹੀਂ ਤੇ ਨਾ ਹੀ ਕਦੇ ਰੁਕੇਗੀ। ਲਗਭਗ ਅੱਧਾ ਘੰਟੇ ਬਾਅਦ ਡਾਕਟਰ ਬਾਹਰ ਆਇਆ। ਮੈਂ ਤੇ ਉਹ ਡਰਾਈਵਰ ਫੌਰਨ ਡਾਕਟਰ ਦੇ ਕੋਲ ਗਏ। ਡਾਕਟਰ ਨੇ ਮੈਨੂੰ ਦੇਖ ਕੇ ਕਿਹਾ ਕਿ ਹੁਣ ਉਹ ਖ਼ਤਰੇ ਤੋਂ ਬਾਹਰ ਆ, ਪਰ ਡਿੱਗਣ ਦੀ ਵਜ੍ਹਾ ਨਾਲ ਉਹਨਾਂ ਦੇ ਹੱਥ ਵਿੱਚ ਫਰੈਕਚਰ ਹੋਇਆ। ਉਮਰ ਜ਼ਿਆਦਾ, ਇਸ ਲਈ ਠੀਕ ਹੋਣ 'ਚ ਕੁਝ ਵਕਤ ਲੱਗੇਗਾ। ਤੁਸੀਂ ਕੌਣ ਹੋ? ਉਹਨਾਂ ਦੇ ਬੇਟੇ ਜਾਂ ਕੋਈ ਹੋਰ? ਮੈਂ ਸਿਰ ਹਿਲਾ ਦਿੱਤਾ ਤੇ ਉਹਨਾਂ ਨੂੰ ਦੇਖ ਕੇ ਕਿਹਾ ਕਿ ਮੈਂ ਅਜਨਬੀ ਆਂ। ਉਹ ਆਫ਼ਿਸ ਦੀਆਂ ਪੌੜੀਆਂ 'ਤੇ ਡਿੱਗ ਗਈ ਸੀ, ਇਸ ਲਈ ਮੈਂ ਜਲਦਬਾਜ਼ੀ ਵਿੱਚ ਉਹਨਾਂ ਨੂੰ ਇੱਥੇ ਲੈ ਆਇਆ। ਸ਼ਾਇਦ ਇਹ ਸਭ ਇਹਨਾਂ ਨੂੰ ਜਾਣਦੇ ਹੋਣਗੇ। ਡਾਕਟਰ ਨੇ ਹੁਣ ਮੇਰੇ ਨਾਲ ਖੜ੍ਹੇ ਉਸ ਡਰਾਈਵਰ ਨੂੰ ਦੇਖਿਆ। ਡਾਕਟਰ ਕੁਝ ਬੋਲਦਾ ਉਸ ਤੋਂ ਪਹਿਲਾਂ ਹੀ ਉਹ ਆਦਮੀ ਬੋਲਿਆ, "ਮੈਂ ਇਹਨਾਂ ਦੇ ਘਰ ਖ਼ਬਰ ਕਰ ਦਿੱਤੀ ਆ।
ਇਹਨਾਂ ਦੇ ਬੱਚੇ ਆ ਰਹੇ ਆ। ਮੈਂ ਇਹਨਾਂ ਦੇ ਘਰ ਦਾ ਡਰਾਈਵਰ ਆਂ। ਮੈਂ ਇਹਨਾਂ ਨੂੰ ਆਫ਼ਿਸ ਲੈ ਕੇ ਆਇਆ ਸੀ, ਪਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਸ ਆਦਮੀ ਦੀ ਗੱਲ ਸੁਣ ਕੇ ਮੈਂ ਹੈਰਾਨ ਹੋਇਆ। ਫਿਰ ਮੈਨੂੰ ਸਮਝ ਆਇਆ ਕਿ ਇਸ ਨੂੰ ਉਹਨਾਂ ਦੀ ਇੰਨੀ ਫ਼ਿਕਰ ਕਿਉਂ ਹੋ ਰਹੀ ਆ। ਮੈਂ ਆਪਣਾ ਸਿਰ ਝਟਕਾ ਕੇ ਇੱਕ ਸਾਈਡ ਬੈਠ ਗਿਆ। ਡਾਕਟਰ ਸਾਹਬ ਵੀ ਹੁਣ ਜਾ ਚੁੱਕੇ ਸੀ। ਮੇਰਾ ਇਰਾਦਾ ਹੁਣ ਘਰ ਜਾਣ ਦਾ ਸੀ, ਕਿਉਂਕਿ ਇੰਟਰਵਿਊ ਦਾ ਵਕਤ ਤਾਂ ਨਿਕਲ ਚੁੱਕਿਆ ਸੀ। ਉਹ ਆਦਮੀ ਬੋਲਿਆ, "ਤੁਹਾਡਾ ਮੈਂ ਬਹੁਤ ਅਹਿਸਾਨਮੰਦ ਆਂ। ਤੁਹਾਡੇ ਇਲਾਵਾ ਕੰਪਨੀ 'ਚ ਕੋਈ ਇਹਨਾਂ ਦੀ ਮਦਦ ਕਰਨ ਨਹੀਂ ਆਇਆ। ਜੇ ਤੁਸੀਂ ਨਾ ਆਉਂਦੇ ਤਾਂ ਇਹ ਬੇਵਜ੍ਹਾ ਸਿਸਕ ਕੇ ਮਰ ਜਾਂਦੀ।" ਮੈਂ ਕਿਹਾ, "ਇਹ ਔਰਤ ਇਸ ਕੰਪਨੀ ਵਿੱਚ ਕਰਨ ਕੀ ਆਈ ਸੀ? ਤੁਹਾਨੂੰ ਪਤਾ ਅੱਜ ਮੇਰਾ ਇੰਟਰਵਿਊ ਸੀ, ਪਰ ਹੁਣ ਤਾਂ ਉਹ ਵੀ ਬਰਬਾਦ ਹੋ ਗਿਆ। ਮੇਰੀ ਪਤਨੀ ਵੀ ਮੈਨੂੰ ਅੱਜ ਛੱਡ ਕੇ ਚਲੀ ਗਈ। ਭਰਾ ਦਾ ਟੁੱਟੇ ਹੋਏ ਬੂਟ ਪਾਏ ਆ। ਦੋਸਤ ਤੋਂ ਕੱਪੜੇ ਮੰਗ ਕੇ ਪਾਏ ਸੀ ਤਾਂ ਕਿ ਇੱਕ ਚੰਗੀ ਨੌਕਰੀ ਮਿਲ ਜਾਵੇ, ਪਰ ਹੁਣ ਮੇਰੇ ਕੋਲ ਕੁਝ ਵੀ ਨਹੀਂ ਬਚਿਆ ਸਿਵਾਏ ਅਪਮਾਨ ਦੇ।" ਇਹ ਕਹਿੰਦੇ ਹੀ ਮੈਂ ਉਦਾਸ ਹੋ ਕੇ ਆਪਣਾ ਸਿਰ ਝੁਕਾ ਚੁੱਕਿਆ ਸੀ। ਉਹ ਮੈਨੂੰ ਦੇਖ ਕੇ ਬੋਲਿਆ, "ਉਦਾਸ ਨਾ ਹੋ, ਭਗਵਾਨ ਬਹੁਤ ਮਿਹਰਬਾਨ ਆ, ਉਸਨੇ ਤੁਹਾਡੇ ਲਈ ਕੁਝ ਸੋਚਿਆ ਹੋਵੇਗਾ।" ਮੈਂ ਆਪਣੀ ਜਗ੍ਹਾ ਤੋਂ ਖੜ੍ਹਾ ਹੋ ਕੇ ਬੋਲਿਆ, "ਖ਼ੈਰ, ਹੁਣ ਮੈਂ ਚੱਲਦਾਂ, ਇੱਥੇ ਬੇਮਤਲਬ ਰੁਕਣ ਨਾਲ ਹੋਰ ਜ਼ਿਆਦਾ ਟੈਨਸ਼ਨ ਹੋਵੇਗੀ। ਘਰ ਜਾ ਕੇ ਕਿਸੇ ਹੋਰ ਜਗ੍ਹਾ ਨੌਕਰੀ ਦਾ ਬੰਦੋਬਸਤ ਕਰਦਾਂ।" ਇਹ ਕਹਿ ਕੇ ਮੈਂ ਜਾਣ ਲੱਗਿਆ ਤਾਂ ਉਸਨੇ ਮੇਰੀ ਬਾਂਹ ਫੜ ਕੇ ਕਿਹਾ ਕਿ ਇਹਨਾਂ ਦੇ ਬੱਚਿਆਂ ਨੇ ਕਿਹਾ ਕਿ ਮੈਂ ਤੁਹਾਨੂੰ ਰੋਕ ਕੇ ਰੱਖਾਂ, ਉਹ ਲੋਕ ਤੁਹਾਨੂੰ ਮਿਲਣਾ ਚਾਹੁੰਦੇ ਆ। ਮੈਂ ਕਿਹਾ ਕਿ ਮੈਂ ਅਜਿਹੀ ਔਲਾਦ ਨੂੰ ਨਹੀਂ ਮਿਲਣਾ ਚਾਹੁੰਦਾ ਜਿਨ੍ਹਾਂ ਨੂੰ ਮਾਂ-ਪਿਓ ਦੀ ਕੋਈ ਅਹਿਮੀਅਤ ਹੀ ਨਹੀਂ। ਆਖ਼ਰ ਉਹਨਾਂ ਨੂੰ ਮਿਲ ਕੇ ਕਰਾਂਗਾ ਕੀ? ਬਿਹਤਰ ਆ ਕਿ ਮੈਂ ਇੱਥੋਂ ਚਲਾ ਜਾਵਾਂ। ਇਹ ਕਹਿ ਕੇ ਮੈਂ ਉਸ ਆਦਮੀ ਨੂੰ ਰੋਕਣ ਦੇ ਬਾਵਜੂਦ ਬਾਹਰ ਵੱਲ ਚਲਾ ਗਿਆ। ਮੇਰੇ ਦਿਲ-ਦਿਮਾਗ ਵਿੱਚ ਅਜੀਬ ਖ਼ਿਆਲ ਚੱਲ ਰਹੇ ਸੀ। ਬਾਈ ਤੇ ਭਾਬੀ ਨੂੰ ਮੇਰੇ ਤੋਂ ਕਿੰਨੀਆਂ ਉਮੀਦਾਂ ਸੀ ਕਿ ਮੈਂ ਇਹ ਨੌਕਰੀ ਹਾਸਲ ਕਰ ਲਵਾਂਗਾ, ਪਰ ਮੈਂ ਉਹਨਾਂ ਦੀਆਂ ਉਮੀਦਾਂ 'ਤੇ ਪਾਣੀ ਫੇਰ ਦਿੱਤਾ। ਲੋਕਾਂ ਦੀ ਸੇਵਾ ਕਰਨ ਦੇ ਚੱਕਰ 'ਚ ਨੌਕਰੀ ਆਉਂਦੇ-ਆਉਂਦੇ ਚਲੀ ਗਈ। ਮੈਨੂੰ ਹੁਣ ਰੋਣਾ ਆ ਰਿਹਾ ਸੀ। ਪਤਨੀ ਵੀ ਛੱਡ ਕੇ ਚਲੀ ਗਈ। ਘਰ ਵਿੱਚ ਖਾਣ-ਪੀਣ ਨੂੰ ਕੁਝ ਨਹੀਂ ਸੀ। ਕਈ ਤਰ੍ਹਾਂ ਦੇ ਵਿਚਾਰ ਦਿਮਾਗ ਵਿੱਚ ਆ ਰਹੇ ਸੀ। ਦਿਲ ਚਾਹੁੰਦਾ ਸੀ ਕਿ ਕਿਸੇ ਗੱਡੀ ਦੇ ਹੇਠਾਂ ਆ ਕੇ ਜਾਨ ਹੀ ਦੇ ਦੇਵਾਂ, ਪਰ ਸਾਡੇ ਧਰਮ ਤੇ ਆਤਮ-ਹੱਤਿਆ ਨੂੰ ਹਰਾਮ ਕਿਹਾ। ਲੋਕ ਜਿਉਣਾ ਹਰਾਮ ਕਰ ਰਹੇ ਆ, ਖ਼ੁਦਾ ਨੇ ਮਰਨਾ ਹਰਾਮ ਕਰ ਦਿੱਤਾ। ਮੇਨ ਰੋਡ 'ਤੇ ਆਉਂਦੇ ਹੀ ਮੈਨੂੰ ਬੱਸ ਮਿਲ ਗਈ। ਮੈਂ ਘਰ ਵੱਲ ਰਵਾਨਾ ਹੋ ਗਿਆ। ਅੱਖਾਂ ਬੰਦ ਕਰਕੇ ਮੈਂ ਆਪਣੇ ਆਪ ਨੂੰ ਖ਼ੁਦਾ ਦੇ ਹਵਾਲੇ ਕਰ ਦਿੱਤਾ। ਮੈਂ ਸੋਚ ਲਿਆ ਕਿ ਮੈਂ ਕਿਸੇ ਫੈਕਟਰੀ ਵਿੱਚ ਜਾ ਕੇ ਕੰਮ ਸ਼ੁਰੂ ਕਰ ਦੇਵਾਂਗਾ। ਪੈਕਿੰਗ ਵਿਭਾਗ ਵਿੱਚ ਜਾਂ ਕਿਸੇ ਹੋਰ ਵਿਭਾਗ ਵਿੱਚ ਮੈਨੂੰ ਨੌਕਰੀ ਮਿਲ ਜਾਵੇਗੀ। ਹੁਣ ਇੱਕ ਚੰਗੀ ਨੌਕਰੀ ਦੀ ਤਲਾਸ਼ ਮੈਨੂੰ ਛੱਡ ਦੇਣੀ ਚਾਹੀਦੀ ਆ, ਕਿਉਂਕਿ ਮੇਰੇ ਭਰਾ ਨੂੰ ਮੇਰੀ ਹੁਣ ਜ਼ਰੂਰਤ ਹੈ। ਵੈਸੇ ਵੀ ਮੈਨੂੰ ਆਪਣੀ ਪਤਨੀ ਨੂੰ ਉਹ ਸਭ ਕੁਝ ਕਰਕੇ ਦਿਖਾਉਣਾ ਸੀ, ਜਿਸ ਦੀ ਚਾਹਤ ਵਿੱਚ ਉਹ ਮੈਨੂੰ ਛੱਡ ਕੇ ਚਲੀ ਗਈ ਸੀ। ਇੱਕ ਲੰਮਾ ਸਫ਼ਰ ਤੈਅ ਕਰਕੇ ਮੈਂ ਆਪਣੇ ਘਰ ਵਾਪਸ ਆ ਗਿਆ। ਜਿਵੇਂ ਹੀ ਘਰ ਦਾਖ਼ਲ ਹੋਇਆ ਤਾਂ ਸਾਹਮਣੇ ਬੈਠੀ ਭਾਬੀ ਆਪਣੇ ਬੇਟੇ ਨੂੰ ਹੋਮਵਰਕ ਕਰਵਾ ਰਹੀ ਸੀ। ਮੈਨੂੰ ਦੇਖ ਕੇ ਖੁਸ਼ ਹੋ ਕੇ ਬੋਲੀ, "ਕੀ ਬਣਿਆ ਇੰਟਰਵਿਊ ਦਾ?" ਮੈਂ ਕੋਈ ਜਵਾਬ ਨਹੀਂ ਦਿੱਤਾ। ਮੈਂ ਆਪਣੇ ਕਮਰੇ 'ਚ ਬੰਦ ਹੋ ਗਿਆ। ਕਮਰੇ ਦਾ ਸਮਾਨ ਉਵੇਂ ਦਾ ਉਵੇਂ ਸੀ, ਯਾਨੀ ਮੇਰੀ ਪਤਨੀ ਤੇ ਪਰਿਵਾਰ ਵਾਲੇ ਅਜੇ ਤੱਕ ਨਹੀਂ ਆਏ ਸੀ।
ਪਰ ਇਹ ਤੈਅ ਸੀ ਕਿ ਰਾਤ ਜਾਂ ਕੱਲ੍ਹ ਸਵੇਰ ਤੱਕ ਉਹ ਲੋਕ ਜ਼ਰੂਰ ਆਉਣਗੇ ਤੇ ਸਾਰਾ ਫਰਨੀਚਰ ਲੈ ਕੇ ਚਲੇ ਜਾਣਗੇ। ਵਕਤ ਤੇਜ਼ੀ ਨਾਲ ਲੰਘਦਾ ਗਿਆ। ਦਿਲ ਦੀ ਧੜਕਣ ਅਜੀਬ ਬੇਚੈਨੀ ਵਿੱਚ ਡੁੱਬੀ ਹੋਈ ਸੀ। ਮੈਨੂੰ ਪਤਾ ਸੀ ਕਿ ਰਾਤ ਨੂੰ ਬਾਈ ਆ ਕੇ ਇੰਟਰਵਿਊ ਦੇ ਬਾਰੇ ਸਵਾਲ ਕਰੇਗਾ, ਪਰ ਮੈਂ ਉਹਨਾਂ ਨੂੰ ਕਿਵੇਂ ਦੱਸਾਂ ਕਿ ਇੰਟਰਵਿਊ ਦੇਣ ਗਿਆ ਹੀ ਨਹੀਂ, ਬਿਨਾਂ ਇੰਟਰਵਿਊ ਦਿੱਤੇ ਹੀ ਵਾਪਸ ਆ ਗਿਆ। ਮੈਨੂੰ ਅਚਾਨਕ ਰੋਣ ਆਉਣ ਲੱਗਿਆ। ਵਕਤ ਤੇਜ਼ੀ ਨਾਲ ਲੰਘਦਾ ਗਿਆ। ਪੂਰਾ ਦਿਨ ਐਵੇਂ ਹੀ ਲੰਘ ਗਿਆ। ਇੱਕ ਦੋ ਵਾਰ ਭਾਬੀ ਖਾਣੇ ਦੇ ਲਈ ਕਹਿਣ ਆਈ, ਪਰ ਮੈਂ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ। ਰਾਤ ਦਾ ਹਨੇਰਾ ਛਾ ਚੁੱਕਿਆ ਸੀ ਤਾਂ ਦਰਵਾਜ਼ੇ 'ਤੇ ਵੱਡੇ ਭਰਾ ਦੀ ਦਸਤਕ ਹੋਈ। ਮੈਂ ਪਰੇਸ਼ਾਨ ਹੋਇਆ ਕਿ ਉਹਨਾਂ ਦਾ ਸਾਹਮਣਾ ਕਿਵੇਂ ਕਰਾਂ, ਪਰ ਅਗਲੇ ਪਲ ਉਹਨਾਂ ਨੇ ਜੋ ਕਿਹਾ ਉਸ ਨੂੰ ਸੁਣ ਕੇ ਮੈਂ ਆਪਣੀ ਜਗ੍ਹਾ 'ਤੇ ਖੜ੍ਹਾ ਹੋ ਗਿਆ। ਉਹਨਾਂ ਨੇ ਕਿਹਾ, "ਸ਼ੰਕਰ, ਬਾਹਰ ਤੈਨੂੰ ਕੋਈ ਔਰਤ ਮਿਲਣ ਆਈ ਆ।" ਮੈਂ ਹੈਰਾਨ ਹੋਇਆ, ਭਲਾ ਮੈਨੂੰ ਮਿਲਣ ਕੌਣ ਆ ਸਕਦਾ? ਮੈਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਸਾਹਮਣੇ ਇੱਕ ਸਲੀਕੇਦਾਰ ਕੱਪੜਿਆਂ 'ਚ ਔਰਤ ਸਾਡੇ ਬਰਾਂਡੇ 'ਚ ਮੰਜੇ 'ਤੇ ਬੈਠੀ ਸੀ ਤੇ ਨਾਲ ਹੀ ਇੱਕ ਗਾਰਡ ਖੜ੍ਹਾ ਸੀ। ਮੈਨੂੰ ਦੇਖਦੇ ਹੀ ਔਰਤ ਉੱਠ ਕੇ ਖੜ੍ਹੀ ਹੋਈ। ਮੈਂ ਉਸ ਦੇ ਕੋਲ ਗਿਆ। ਉਸ ਨੇ ਪੁੱਛਿਆ, "ਕੀ ਤੁਸੀਂ ਸ਼ੰਕਰ ਪਟੇਲ ਹੋ?" ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਉਹ ਬੋਲੀ, "ਅੱਜ ਤੁਸੀਂ ਕੰਪਨੀ ਵਿੱਚ ਇੱਕ ਬੁੱਢੀ ਔਰਤ ਨੂੰ ਹਸਪੀਟਲ ਲੈ ਕੇ ਗਏ ਸੀ।" ਮੈਂ ਸਿਰ ਹਾਂ ਵਿੱਚ ਹਿਲਾਇਆ ਤਾਂ ਉਸ ਨੇ ਇੱਕ ਫਾਈਲ ਮੇਰੇ ਵੱਲ ਕਰਕੇ ਕਿਹਾ ਕਿ ਤੁਹਾਡਾ ਇੰਟਰਵਿਊ ਕਲੀਅਰ ਹੋ ਗਿਆ। ਤੁਸੀਂ ਕੱਲ੍ਹ ਤੋਂ ਜੁਆਇਨਿੰਗ ਕਰ ਸਕਦੇ ਹੋ। ਇਸ ਵਿੱਚ ਸਭ ਕੁਝ ਲਿਖਿਆ। ਹਰ 3 ਮਹੀਨੇ ਵਿੱਚ ਬੋਨਸ ਮਿਲੇਗਾ। ਤੁਹਾਡੀ ਸੈਲਰੀ 80,000 ਰੁਪਈਆ ਹੋਵੇਗੀ। ਹਸਪੀਟਲ ਦੇ ਬਿੱਲ, ਘਰ ਦੇ ਖਰਚ, ਬੱਚਿਆਂ ਦੀ ਸਕੂਲ ਫੀਸ, ਹੁਣ ਇਹ ਸਭ ਕੰਪਨੀ ਸੰਭਾਲੇਗੀ। ਤੁਹਾਡੀ ਜ਼ਿੰਦਗੀ ਨਾਲ ਜੁੜੀ ਹੋਈ ਕੋਈ ਵੀ ਪਰੇਸ਼ਾਨੀ ਹੁਣ ਕੰਪਨੀ ਦੀ ਹੋਵੇਗੀ। ਬਾਕੀ ਗੱਲ ਮੈਂ ਤੁਹਾਡੇ ਨਾਲ ਕੱਲ੍ਹ ਆਫਿਸ ਵਿੱਚ ਕਰਾਂਗੀ। ਇਹ ਕਹਿ ਕੇ ਉਹ ਜਾਣ ਲੱਗੀ ਤਾਂ ਮੈਂ ਪੁੱਛਿਆ, "ਤੁਸੀਂ ਕੌਣ ਹੋ?" ਤਾਂ ਉਹ ਔਰਤ ਕੌਣ ਸੀ ਜਿਨ੍ਹਾਂ ਨੂੰ ਮੈਂ ਹਸਪੀਟਲ ਲੈ ਕੇ ਗਿਆ ਸੀ? ਉਸ ਨੇ ਪਲਟ ਕੇ ਕਿਹਾ, "ਮੈਂ ਕੰਪਨੀ ਦੀ ਮਾਲਕਣ ਆਂ ਤੇ ਜਿਨ੍ਹਾਂ ਨੂੰ ਤੁਸੀਂ ਹਸਪੀਟਲ ਲੈ ਕੇ ਗਏ ਸੀ, ਉਹ ਮੇਰੀ ਮਾਂ ਏ। ਮੈਂ ਤੁਹਾਡੀ ਸ਼ੁਕਰਗੁਜ਼ਾਰ ਆਂ ਕਿ ਤੁਸੀਂ ਵਕਤ 'ਤੇ ਹਿੰਮਤ ਦਿਖਾਈ, ਨਹੀਂ ਤਾਂ ਮੈਂ ਆਪਣੀ ਮਾਂ ਨੂੰ ਗਵਾ ਦਿੰਦੀ।" ਇਹ ਕਹਿ ਕੇ ਉਹ ਬਿਨਾਂ ਰੁਕੇ ਚਲੀ ਗਈ। ਮੈਂ ਬਿਲਕੁਲ ਸੁੰਨ ਰਹਿ ਗਿਆ, ਜਿਵੇਂ ਮੇਰੇ ਸਰੀਰ ਵਿੱਚ ਖੂਨ ਹੀ ਨਾ ਹੋਵੇ। ਮੇਰਾ ਭਰਾ ਤੇ ਭਾਬੀ ਮੈਨੂੰ ਹੈਰਾਨ ਹੋ ਕੇ ਦੇਖ ਰਹੇ ਸੀ, ਪਰ ਉਹਨਾਂ ਤੋਂ ਜ਼ਿਆਦਾ ਹਾਲਤ ਮੇਰੀ ਖਰਾਬ ਸੀ। ਦੁਪਹਿਰ ਤੋਂ ਮੈਂ ਖੁਦ ਨੂੰ ਕੋਸਦਾ ਰਿਹਾ, ਖੁਦ ਨੂੰ ਗਾਲ੍ਹਾਂ ਦੇ ਰਿਹਾ ਸੀ। ਹੁਣ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਾਂ। ਫਿਰ ਮੇਰਾ ਭਰਾ ਮੈਨੂੰ ਗਲ ਲਾ ਕੇ ਬੋਲਿਆ, "ਮੁਬਾਰਕ ਹੋਵੇ, ਤੈਨੂੰ ਨੌਕਰੀ ਮਿਲ ਗਈ।" ਮੇਰੀਆਂ ਅੱਖਾਂ 'ਚ ਹੰਝੂ ਆ ਗਏ। ਮੈਂ ਕਿਹਾ ਕਿ ਮੈਨੂੰ ਸਮਝ ਨਹੀਂ ਆ ਰਿਹਾ, ਮੈਨੂੰ ਨੌਕਰੀ ਕਿਵੇਂ ਮਿਲ ਗਈ? ਮੈਂ ਤਾਂ ਇੰਟਰਵਿਊ ਦਿੱਤੀ ਹੀ ਨਹੀਂ। ਹੋਇਆ ਇਹ ਕਿ ਇੱਕ ਔਰਤ ਪੌੜੀਆਂ ਤੋਂ ਡਿੱਗ ਪਈ, ਮੈਂ ਉਸ ਨੂੰ ਚੁੱਕ ਕੇ ਹਸਪੀਟਲ ਲੈ ਗਿਆ ਤੇ ਹੁਣ ਉਹ ਔਰਤ ਕਹਿ ਰਹੀ ਆ ਕਿ ਮੇਰੀ ਨੌਕਰੀ ਲੱਗ ਗਈ। ਹਰ 3 ਮਹੀਨੇ ਬਾਅਦ ਮੈਨੂੰ ਬੋਨਸ ਮਿਲੇਗਾ, ਮੇਰੀ ਸੈਲਰੀ 80,000 ਹੋਵੇਗੀ। ਬਾਈ, ਇਹ ਸਭ ਕਿਵੇਂ ਮੁਮਕਿਨ ਆ? ਫਿਰ ਉਹਨਾਂ ਨੇ ਮੇਰੇ ਮੋਢੇ 'ਤੇ ਹੱਥ ਰੱਖ ਕੇ ਕਿਹਾ ਕਿ ਤੂੰ ਇਹ ਸਭ ਹਾਸਲ ਕਰਨ ਦੀ ਕਾਬਲੀਅਤ ਰੱਖਦਾਂ। ਜਦੋਂ ਕਿਸੇ ਨੇ ਉਸ ਵਿਚਾਰੀ ਔਰਤ ਦਾ ਸਾਥ ਨਹੀਂ ਦਿੱਤਾ, ਉਦੋਂ ਤੂੰ ਉਸ ਦਾ ਸਾਥ ਦਿੱਤਾ। ਜੇ ਤੂੰ ਅੱਜ ਮੈਨੂੰ ਇਹ ਸਭ ਦੱਸਦਾ ਤਾਂ ਮੈਂ ਤੈਨੂੰ ਕਦੇ ਗਾਲ੍ਹਾਂ ਨਾ ਦਿੰਦਾ, ਬਲਕਿ ਤੇਰੇ 'ਤੇ ਮਾਣ ਕਰਦਾ ਕਿ ਆਪਣੇ ਮਾਂ-ਪਿਓ ਦੀ ਦਿੱਤੀ ਹੋਈ ਪਰਵਰਿਸ਼ ਦੀ ਲਾਜ ਰੱਖੀ ਆ, ਉਹਨਾਂ ਦੇ ਸੰਸਕਾਰ ਨੂੰ ਮਿਟਣ ਨਹੀਂ ਦਿੱਤਾ। ਮੇਰੀ ਭਾਬੀ ਵੀ ਕੋਲ ਆਈ ਤੇ ਮੇਰੇ ਸਾਹਮਣੇ ਸਿਰ 'ਤੇ ਹੱਥ ਰੱਖ ਕੇ ਬੋਲੀ, "ਭਗਵਾਨ ਤੈਨੂੰ ਕਾਮਯਾਬ ਕਰੇ, ਅਸੀਂ ਤੇਰੇ ਨਾਲ ਆਂ।" ਉਸ ਵਕਤ ਮੈਨੂੰ ਆਪਣੀ ਪਤਨੀ ਦੀ ਬਹੁਤ ਯਾਦ ਆਈ। ਕਾਸ਼ ਉਹ ਥੋੜ੍ਹਾ ਸਬਰ ਹੋਰ ਕਰ ਲੈਂਦੀ ਤਾਂ ਅੱਜ ਇਹ ਖੁਸ਼ੀ ਮੈਂ ਉਸ ਦੇ ਨਾਲ ਮਨਾ ਰਿਹਾ ਹੁੰਦਾ। ਫਿਰ ਅਚਾਨਕ ਸਾਡੇ ਘਰ ਦੇ ਦਰਵਾਜ਼ੇ 'ਤੇ ਦਸਤਕ ਹੋਈ। ਅਸੀਂ ਦਰਵਾਜ਼ੇ ਵੱਲ ਦੇਖਣ ਲੱਗੇ। ਮੈਂ ਅੱਗੇ ਜਾ ਰਿਹਾ ਸੀ, ਪਰ ਹਮੇਸ਼ਾ ਦੀ ਤਰ੍ਹਾਂ ਬਾਈ ਅੱਗੇ ਵਧ ਗਿਆ। ਜਦੋਂ ਵੀ ਕੋਈ ਮੁਸੀਬਤ ਮੇਰੇ 'ਤੇ ਆਉਂਦੀ, ਉਹਨਾਂ ਨੂੰ ਆਪਣੇ ਵੱਲ ਮੋੜ ਲੈਂਦੀ ਸੀ। ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੇਰੀ ਪਤਨੀ ਦੀ ਫੈਮਿਲੀ ਖੜ੍ਹੀ ਸੀ। ਉਹਨਾਂ ਨੂੰ ਦੇਖਦੇ ਹੀ ਮੇਰੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ। ਮੈਂ ਸੋਚਣ ਲੱਗਿਆ ਕਿ ਇਹ ਲੋਕ ਹੁਣ ਕੀ ਕਰਨ ਆਏ ਆ। ਉਹਨਾਂ ਦਾ ਵੱਸ ਚੱਲਦਾ ਤਾਂ ਸਾਡੇ ਗਲ ਵਿੱਚ ਹੱਥ ਪਾ ਕੇ ਆਪਣੀ ਕੁੜੀ ਦਾ ਹੱਕ ਖੋਹ ਲੈਂਦੇ। ਉਹ ਲੋਕ ਘਰ ਵਿੱਚ ਦਾਖਲ ਹੋ ਗਏ। ਬਾਈ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਫਿਰ ਮੇਰੀ ਪਤਨੀ ਦਾ ਭਰਾ ਗਾਲ੍ਹਾਂ ਕੱਢਦੇ ਹੋਏ ਮੇਰੇ ਕੋਲ ਆਇਆ ਤੇ ਮੇਰਾ ਕਾਲਰ ਫੜ ਕੇ ਬੋਲਿਆ ਕਿ ਤੇਰੀ ਹਿੰਮਤ ਕਿਵੇਂ ਹੋਈ ਮੇਰੀ ਭੈਣ ਨੂੰ ਤਲਾਕ ਦੇਣ ਦੀ? ਅੱਜ ਮੈਂ ਤੈਨੂੰ ਜਿਉਂਦਾ ਨਹੀਂ ਛੱਡਾਂਗਾ। ਇਹ ਕਹਿ ਕੇ ਉਸ ਨੇ ਮੇਰੇ ਮੂੰਹ 'ਤੇ ਥੱਪੜ ਜੜ ਦਿੱਤਾ। ਮੈਂ ਉਸ ਨੂੰ ਦੇਖ ਕੇ ਕਿਹਾ, ਖ਼ਬਰਦਾਰ ਜੋ ਦੁਬਾਰਾ ਮੇਰੇ 'ਤੇ ਹੱਥ ਚੁੱਕਿਆ। ਤੇਰੀ ਭੈਣ ਖੁਦ ਮੈਨੂੰ ਤਲਾਕ ਦੇ ਕੇ ਗਈ ਆ, ਇਸ ਵਿੱਚ ਮੇਰਾ ਕੋਈ ਕਸੂਰ ਨਹੀਂ। ਉਹ ਗੁੱਸੇ ਵਿੱਚ ਬੋਲਿਆ ਕਿ ਮੇਰੀ ਭੈਣ ਨਾਦਾਨ ਆ, ਪਰ ਤੂੰ ਤਾਂ ਸਮਝਦਾਰ ਸੀ, ਤੂੰ ਤਲਾਕ ਕਿਵੇਂ ਦਿੱਤਾ? ਤੂੰ ਜ਼ਿੰਦਗੀ ਭਰ ਸਾਡੀ ਭੈਣ ਨੂੰ ਰਵਾਇਆ। ਜੇ ਉਹ ਗੁੱਸੇ ਹੀ ਕਰ ਰਹੀ ਸੀ ਤਾਂ ਤੂੰ ਘਰੋਂ ਬਾਹਰ ਚਲਾ ਜਾਂਦਾ। ਮੈਂ ਕਿਹਾ, ਸਮਾਨ ਚੁੱਕਣ ਆਏ ਹੋ ਤਾਂ ਸਮਾਨ ਚੁੱਕੋ ਤੇ ਚਲੇ ਜਾਓ, ਮੇਰੇ ਨਾਲ ਫਜ਼ੂਲ ਬਕਵਾਸ ਕਰਨ ਦੀ ਜ਼ਰੂਰਤ ਨਹੀਂ ਆ। ਅਜੇ ਮੈਂ ਕੁਝ ਹੋਰ ਕਹਿੰਦਾ ਤਾਂ ਉਸ ਨੇ ਮੇਰੇ ਚਿਹਰੇ 'ਤੇ ਥੱਪੜ ਜੜ ਦਿੱਤਾ ਤੇ ਮੇਰੀ ਸ਼ਰਟ ਦਾ ਕਾਲਰ ਫੜ ਕੇ ਬੋਲਿਆ ਕਿ ਅੱਜ ਮੈਂ ਤੈਨੂੰ ਪੁਲਿਸ ਦੇ ਹਵਾਲੇ ਕਰਾਂਗਾ। ਤੂੰ ਸਮਝਦਾ ਕੀ ਆਂ ਆਪਣੇ ਆਪ ਨੂੰ? ਤੂੰ ਜੋ ਕੀਤਾ ਉਸ ਤੋਂ ਬਾਅਦ ਤੂੰ ਬਚ ਨਹੀਂ ਸਕੇਂਗਾ। ਤੂੰ ਸਾਡੇ ਘਰ ਦੀ ਇੱਜ਼ਤ ਨੂੰ ਪੈਰਾਂ 'ਚ ਰੋਲ ਦਿੱਤਾ। ਮੇਰੀ ਭੈਣ ਤੇਰੀ ਵਜ੍ਹਾ ਨਾਲ ਰੋ-ਰੋ ਕੇ ਪਾਗਲ ਹੋ ਰਹੀ ਆ। ਅੱਜ ਮੈਂ ਤੈਨੂੰ ਛੱਡਣ ਵਾਲਾ ਨਹੀਂ। ਮੇਰਾ ਭਰਾ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਬਹੁਤ ਜ਼ਿਆਦਾ ਲੋਕ ਸੀ। ਹੁਣ ਉਹ ਮੈਨੂੰ ਹੋਰ ਮਾਰਦੇ। ਅਚਾਨਕ ਸਾਡੇ ਘਰ ਦੇ ਬਾਹਰ ਕਿਸੇ ਨੇ ਫਾਇਰਿੰਗ ਕਰ ਦਿੱਤੀ। ਦੇਖਦੇ ਹੀ ਦੇਖਦੇ ਪੁਲਿਸ ਘਰ ਦੇ ਅੰਦਰ ਆ ਗਈ। ਮੇਰੀ ਜਾਨ ਜਿਵੇਂ ਨਿਕਲ ਚੁੱਕੀ ਸੀ। ਉਸ ਔਰਤ ਨੇ ਮੈਨੂੰ ਕਿਤੋਂ ਦਾ ਨਹੀਂ ਛੱਡਿਆ। ਕੀ ਹੁਣ ਮੈਂ ਪੁਲਿਸ ਨੂੰ ਸ਼ਿਕਾਇਤ ਕਰਦਾ? ਹੁਣੇ ਤਾਂ ਮੇਰੀ ਨੌਕਰੀ ਲੱਗੀ ਸੀ। ਮੈਂ ਠੀਕ ਤਰ੍ਹਾਂ ਖੁਸ਼ੀ ਨਹੀਂ ਮਨਾ ਸਕਿਆ। ਜਦੋਂ ਮੇਰਾ ਰਿਸ਼ਤਾ ਮੇਰੀ ਪਤਨੀ ਨਾਲ ਤੈਅ ਕੀਤਾ ਜਾ ਰਿਹਾ ਸੀ ਤਾਂ ਮਾਂ ਨੇ ਮੈਨੂੰ ਕਿਹਾ ਸੀ ਕਿ ਇਹ ਗੱਲ ਨਾ ਪੱਕੀ ਕਰ, ਮੈਨੂੰ ਇਹਨਾਂ ਲੋਕਾਂ 'ਤੇ ਭਰੋਸਾ ਨਹੀਂ ਆ, ਪਰ ਮੈਂ ਮਾਂ ਦੀ ਗੱਲ ਨਹੀਂ ਸੁਣੀ। ਮੇਰਾ ਕਹਿਣਾ ਸੀ ਕਿ ਸਾਨੂੰ ਕੁੜੀ ਨਾਲ ਮਤਲਬ ਆ, ਪਰਿਵਾਰ ਤੋਂ ਕੀ ਲੈਣਾ ਦੇਣਾ। ਪਰ ਹੁਣ ਸਮਝ ਆਇਆ ਕਿ ਵੱਡੇ ਬਜ਼ੁਰਗ ਬਿਲਕੁਲ ਸਹੀ ਕਹਿੰਦੇ ਆ, ਰਿਸ਼ਤਾ ਸਿਰਫ਼ ਕੁੜੀ ਨਾਲ ਨਹੀਂ ਬਲਕਿ ਪੂਰੇ ਖਾਨਦਾਨ ਨਾਲ ਹੁੰਦਾ। ਇਸ ਲਈ ਪਹਿਲਾਂ ਇਹ ਦੇਖਣਾ ਚਾਹੀਦਾ ਕਿ ਸਾਹਮਣੇ ਵਾਲਾ ਪਰਿਵਾਰ ਕਿਹੋ ਜਿਹਾ। ਫਿਰ ਪੁਲਿਸ ਵਾਲਿਆਂ ਨੇ ਮੈਨੂੰ ਫੜਨ ਦੀ ਬਜਾਏ ਮੇਰੀ ਪਤਨੀ ਤੇ ਭਰਾ ਤੇ ਉਹਨਾਂ ਦੇ ਨਾਲ ਆਏ ਹੋਏ ਹੋਰ ਗੁੰਡਿਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ। ਇੱਕ ਪੁਲਿਸ ਵਾਲੇ ਨੇ ਕਿਹਾ ਕਿ ਸਰ, ਤੁਸੀਂ ਠੀਕ ਹੋ? ਤੁਹਾਡੀ ਤਬੀਅਤ ਤਾਂ ਠੀਕ ਆ? ਜੇ ਤੁਹਾਨੂੰ ਮੈਡੀਕਲ ਦੀ ਜ਼ਰੂਰਤ ਆ ਤਾਂ ਅਸੀਂ ਲੈ ਚੱਲਦੇ ਹਾਂ। ਮੈਂ ਹੈਰਾਨ ਹੋ ਕੇ ਬੋਲਿਆ, ਕੀ ਮਤਲਬ? ਤੁਸੀਂ ਲੋਕ ਕੌਣ ਹੋ? ਤੁਹਾਨੂੰ ਕਿਸ ਨੇ ਬੁਲਾਇਆ? ਉਹਨਾਂ ਦੀਆਂ ਗੱਲਾਂ ਮੇਰੀ ਸਮਝ ਤੋਂ ਬਾਹਰ ਸੀ। ਉਸ ਨੇ ਕਿਹਾ ਕਿ ਤੁਹਾਡੀ ਸੁਰੱਖਿਆ ਦੇ ਲਈ ਸਾਨੂੰ ਭੇਜਿਆ ਗਿਆ, ਤੁਸੀਂ ਪਰੇਸ਼ਾਨ ਨਾ ਹੋਵੋ, ਰਿਲੈਕਸ ਹੋ ਕੇ ਬੈਠੋ, ਅਸੀਂ ਸਭ ਸੰਭਾਲ ਲਵਾਂਗੇ। ਇੰਨਾ ਕਹਿ ਕੇ ਉਹ ਉਹਨਾਂ ਨੂੰ ਜ਼ਬਰਦਸਤੀ ਲੈ ਗਏ। ਮੈਂ ਸੁੰਨ ਖੜ੍ਹਾ ਰਹਿ ਗਿਆ। ਮੇਰੇ ਸਰੀਰ ਵਿੱਚ ਜਿਵੇਂ ਖੂਨ ਹੀ ਨਾ ਬਚਿਆ ਹੋਵੇ।
ਫੜਨਾ ਤਾਂ ਮੈਨੂੰ ਚਾਹੀਦਾ ਸੀ ਕਿਉਂਕਿ ਤਲਾਕ ਮੈਂ ਦਿੱਤਾ ਸੀ, ਪੁਲਿਸ ਵੀ ਤਾਂ ਉਹ ਲੋਕ ਲੈ ਕੇ ਆਏ ਸੀ। ਫਿਰ ਇਹ ਸਭ ਕੀ ਹੋ ਗਿਆ? ਮੈਂ ਅਜੇ ਇਹਨਾਂ ਖ਼ਿਆਲਾਂ ਵਿੱਚ ਗੁੰਮ ਸੀ, ਅਚਾਨਕ ਮੇਰੇ ਫ਼ੋਨ 'ਤੇ ਕਾਲ ਆਈ। ਮੈਂ ਦੇਖਿਆ ਇੱਕ ਅਣਜਾਣ ਨੰਬਰ ਚਮਕ ਰਿਹਾ ਸੀ। ਕਾਲ ਰਿਸੀਵ ਕੀਤੀ, ਉੱਧਰੋਂ ਉਹੀ ਔਰਤ ਬੋਲ ਰਹੀ ਸੀ ਜਿਸ ਨੇ ਹੁਣੇ ਮੈਨੂੰ ਨੌਕਰੀ ਦਿੱਤੀ ਸੀ। ਮੈਂ ਕੁਝ ਬੋਲਦਾ ਇਸ ਤੋਂ ਪਹਿਲਾਂ ਉਹ ਬੋਲੀ, "ਤੁਹਾਡੀ ਸੁਰੱਖਿਆ ਕਰਨਾ ਸਾਡੀ ਜ਼ਿੰਮੇਵਾਰੀ ਆ, ਤੁਸੀਂ ਬੇਫ਼ਿਕਰ ਹੋ ਕੇ ਸੌਂ ਜਾਓ। ਹੁਣ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਕਰੇਗਾ। ਪਰ ਜੋ ਫਰਨੀਚਰ ਤੁਹਾਡੀ ਪਤਨੀ ਦਾ, ਉਹ ਤੁਹਾਨੂੰ ਦੇਣਾ ਪਵੇਗਾ। ਬਦਲੇ ਵਿੱਚ ਅਸੀਂ ਤੁਹਾਨੂੰ ਦੋ ਕਮਰਿਆਂ ਦਾ ਫਰਨੀਚਰ ਦੇਵਾਂਗੇ। ਤੁਸੀਂ ਬੇਫ਼ਿਕਰ ਰਹੋ। ਸਵੇਰੇ ਸਮੇਂ ਆਫ਼ਿਸ ਆ ਜਿਓ, ਬਾਕੀ ਦੀਆਂ ਗੱਲਾਂ ਉੱਥੇ ਹੋ ਜਾਣਗੀਆਂ।" ਇਹ ਕਹਿ ਕੇ ਫ਼ੋਨ ਕੱਟ ਦਿੱਤਾ ਗਿਆ। ਮੈਂ ਦੰਗ ਰਹਿ ਗਿਆ। ਆਖ਼ਰ ਉਹ ਔਰਤ ਮੇਰੀ ਇੰਨੀ ਮਦਦ ਕਿਉਂ ਕਰ ਰਹੀ ਸੀ? ਸ਼ਾਇਦ ਮੈਂ ਉਸਦੀ ਮਾਂ ਦੀ ਮਦਦ ਕੀਤੀ ਸੀ, ਇਸ ਲਈ ਬਦਲੇ ਵਿੱਚ ਉਸਨੇ ਮੇਰਾ ਇੰਨਾ ਸਾਥ ਦਿੱਤਾ। ਅੱਖਾਂ 'ਚ ਹੰਝੂ ਲੈ ਕੇ ਮੈਂ ਆਪਣੇ ਵੱਡੇ ਭਰਾ ਨੂੰ ਦੇਖਿਆ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ। ਉਹਨਾਂ ਨੇ ਮੇਰੇ ਮੋਢੇ 'ਤੇ ਹੱਥ ਰੱਖ ਕੇ ਕਿਹਾ, "ਹਰ ਇਨਸਾਨ ਦਾ ਬੁਰਾ ਵਕਤ ਇੱਕ ਨਾ ਇੱਕ ਦਿਨ ਜ਼ਰੂਰ ਖ਼ਤਮ ਹੁੰਦਾ। ਤੇਰਾ ਵੀ ਬੁਰਾ ਵਕਤ ਹੁਣ ਲੰਘ ਗਿਆ। ਹੁਣ ਚੰਗੇ ਦਿਨ ਦੀ ਤਿਆਰੀ ਕਰ। ਤੂੰ ਜੋ ਮਿਹਨਤ ਰਾਤ ਰਾਤ ਭਰ ਪੜ੍ਹਾਈ ਵਿੱਚ ਕੀਤੀ ਆ, ਉਹ ਬੇਕਾਰ ਨਹੀਂ ਜਾਵੇਗੀ। ਵਕਤ ਦੀ ਰਫ਼ਤਾਰ ਕਦੇ ਰੁਕੀ ਨਹੀਂ, ਨਾ ਹੀ ਕਦੇ ਰੁਕੇਗੀ।" ਅਗਲੀ ਸਵੇਰ ਦਾ ਸੂਰਜ ਚਮਕ ਦੇ ਨਾਲ ਨਿਕਲਿਆ। ਅਸੀਂ ਇਕੱਠੇ ਨਾਸ਼ਤਾ ਕੀਤਾ। ਮੈਂ ਸਮੇਂ 'ਤੇ ਆਫ਼ਿਸ ਦੇ ਲਈ ਨਿਕਲ ਗਿਆ। ਚਿਹਰੇ 'ਤੇ ਇੱਕ ਮੁਸਕਰਾਹਟ ਸੀ। ਅੱਜ ਮੈਂ ਘਰ ਦੀ ਹੀ ਚੱਪਲ ਪਾਈ ਹੋਈ ਸੀ ਕਿਉਂਕਿ ਟੁੱਟੇ ਹੋਏ ਬੂਟ ਹੁਣ ਮੈਨੂੰ ਤਕਲੀਫ਼ ਦਿੰਦੇ ਸੀ। ਹੁਣ ਜਦੋਂ ਮੈਨੂੰ ਇੰਨੀ ਚੰਗੀ ਸੈਲਰੀ 'ਤੇ ਨੌਕਰੀ ਮਿਲ ਚੁੱਕੀ ਸੀ ਤਾਂ ਮੈਂ ਆਰਾਮ ਨਾਲ ਆਪਣੇ ਚੰਗੇ ਕੱਪੜੇ ਤੇ ਬੂਟ ਖਰੀਦ ਸਕਦਾ ਸੀ। ਜਿਵੇਂ ਹੀ ਮੈਂ ਕੰਪਨੀ 'ਚ ਪਹੁੰਚਿਆ, ਇੱਕ ਆਦਮੀ ਮੇਰੇ ਕੋਲ ਆਇਆ ਤੇ ਬੋਲਿਆ, "ਅਸੀਂ ਤੁਹਾਡੇ ਅਹਿਸਾਨਮੰਦ ਹਾਂ। ਜੇ ਕੱਲ੍ਹ ਤੁਸੀਂ ਉਹਨਾਂ ਨੂੰ ਹਸਪੀਟਲ ਨਾ ਲੈ ਕੇ ਗਏ ਹੁੰਦੇ ਤਾਂ ਅੱਜ ਅਸੀਂ ਉਹਨਾਂ ਨੂੰ ਗਵਾ ਚੁੱਕੇ ਹੁੰਦੇ। ਤੁਸੀਂ ਸੈਕਿੰਡ ਫਲੋਰ 'ਤੇ ਚਲੇ ਜਾਓ, ਤੁਹਾਨੂੰ ਆਫ਼ਿਸ ਦਿਖਾ ਦਿੱਤਾ ਜਾਵੇਗਾ।" ਯਕੀਨਨ ਉਸ ਔਰਤ ਦਾ ਬੇਟਾ ਸੀ। ਮੈਂ ਚੁੱਪਚਾਪ ਸੈਕਿੰਡ ਫਲੋਰ 'ਤੇ ਪਹੁੰਚਿਆ। ਉੱਥੇ ਇੱਕ ਆਦਮੀ ਖੜ੍ਹਾ ਸੀ ਜੋ ਮੈਨੂੰ ਸਿੱਧਾ ਮੈਡਮ ਦੇ ਆਫ਼ਿਸ ਤੱਕ ਲੈ ਗਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕਿਵੇਂ ਬਿਹੇਵ ਕਰਾਂ ਕਿਉਂਕਿ ਇਹ ਮੇਰੀ ਪਹਿਲੀ ਨੌਕਰੀ ਸੀ, ਪਰ ਮੈਂ ਖੁਦ ਨੂੰ ਸੰਭਾਲ ਲਿਆ। ਦਰਵਾਜ਼ੇ 'ਤੇ ਦਸਤਕ ਦੇ ਕੇ ਅੰਦਰ ਗਿਆ। ਸਾਹਮਣੇ ਉਹ ਔਰਤ ਬੈਠੀ ਸੀ। ਮੈਨੂੰ ਦੇਖਦੇ ਹੀ ਉਹ ਆਪਣੀ ਜਗ੍ਹਾ ਤੋਂ ਉੱਠੀ। ਮੈਂ ਸਿਰ ਝੁਕਾ ਕੇ ਨਮਸਤੇ ਕੀਤੀ ਤਾਂ ਮੁਸਕਰਾ ਕੇ ਬੋਲੀ, "ਬੈਠ ਜਾਓ, ਖੜ੍ਹੇ ਕਿਉਂ ਆ? ਇਹ ਦੱਸੋ, ਪਹੁੰਚਣ ਵਿੱਚ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ? ਮੈਂ ਤੁਹਾਡੇ ਲਈ ਗੱਡੀ ਦਾ ਇੰਤਜ਼ਾਮ ਕਰ ਲਿਆ। ਹੁਣ ਤੁਸੀਂ ਰੋਜ਼ ਗੱਡੀ 'ਤੇ ਹੀ ਆਉਣਾ ਜਾਣਾ।" ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਉਸ ਨੇ ਕਿਹਾ ਕਿ ਤੁਹਾਨੂੰ ਪਤਾ, ਤੁਹਾਡੇ ਇਲਾਵਾ ਮਾਂ ਨੂੰ ਵੀ ਕੋਈ ਲੈ ਕੇ ਨਹੀਂ ਜਾਂਦਾ ਕਿਉਂਕਿ ਇੱਥੇ ਉਹਨਾਂ ਦੀ ਕੋਈ ਔਕਾਤ ਨਹੀਂ। ਅੱਜ ਉਹ ਹਸਪੀਟਲ ਵਿੱਚ ਆ ਤਾਂ ਸਭ ਤੋਂ ਜ਼ਿਆਦਾ ਦੁੱਖ ਤੇ ਤਕਲੀਫ਼ ਸਾਨੂੰ ਹੀ ਹੋ ਰਿਹਾ। ਜੇ ਉਹਨਾਂ ਨੂੰ ਕੁਝ ਹੋ ਜਾਂਦਾ। ਉਹ ਰੁਕ ਗਈ ਤੇ ਅੱਖਾਂ ਭਰ ਲਈਆਂ। ਫਿਰ ਬੋਲੀ, "ਮੈਂ ਤੁਹਾਡੇ ਬਾਰੇ ਸਾਰੀ ਜਾਣਕਾਰੀ ਪਤਾ ਕਰ ਲਈ ਆ। ਤੁਹਾਡੇ ਭਰਾ ਦੀ ਨੌਕਰੀ ਵੀ ਮੈਂ ਚੰਗੀ ਜਗ੍ਹਾ ਲਗਵਾ ਦਿੱਤੀ ਆ। ਹੁਣ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਤੁਹਾਡੇ ਵਰਗਾ ਇਨਸਾਨ ਹੀ ਮੈਨੂੰ ਆਪਣੀ ਕੰਪਨੀ ਵਿੱਚ ਚਾਹੀਦਾ, ਜੋ ਦੂਜਿਆਂ ਦਾ ਖਿਆਲ ਰੱਖਣਾ ਜਾਣਦਾ ਹੋਵੇ। ਤੁਹਾਡੀ ਪਤਨੀ ਤੁਹਾਨੂੰ ਛੱਡ ਕੇ ਚਲੀ ਗਈ, ਪਰ ਹੁਣ ਤੁਹਾਨੂੰ ਆਪਣੇ ਲਈ ਇੱਕ ਚੰਗਾ ਹਮਸਫ਼ਰ ਲੱਭਣਾ ਚਾਹੀਦਾ ਕਿਉਂਕਿ ਜ਼ਿੰਦਗੀ ਇਕੱਲੇ ਗੁਜ਼ਾਰਨਾ ਬੇਵਕੂਫ਼ੀ ਆ।" ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਉਸ ਔਰਤ ਦਾ ਕਿਸ ਤਰ੍ਹਾਂ ਸ਼ੁਕਰੀਆ ਅਦਾ ਕਰਾਂ ਜਿਸ ਨੇ ਇੱਕ ਪਲ ਵਿੱਚ ਹੀ ਮੇਰੀ ਪੂਰੀ ਜ਼ਿੰਦਗੀ ਬਦਲ ਦਿੱਤੀ। ਕਾਫ਼ੀ ਦੇਰ ਤੱਕ ਉਹ ਮੇਰੇ ਨਾਲ ਗੱਲਾਂ ਕਰਦੀ ਰਹੀ, ਹਰ ਗੱਲ ਸਮਝਾਉਂਦੀ ਰਹੀ।
ਤੇ ਮੈਂ ਵੀ ਹਰ ਕੰਮ ਨੂੰ ਸਹੀ ਤਰੀਕੇ ਨਾਲ ਸਮਝਣ ਲੱਗ ਗਿਆ। ਅੱਜ ਮੈਨੂੰ ਇਸ ਕੰਪਨੀ 'ਚ ਕੰਮ ਕਰਦੇ ਹੋਏ ਪੂਰੇ 5 ਸਾਲ ਹੋ ਗਏ। ਉਹਨਾਂ ਦੇ ਘਰ ਨਾਲ ਮੇਰਾ ਰਿਸ਼ਤਾ ਬਹੁਤ ਵਧੀਆ। ਮੇਰੀ ਇੱਕ ਛੋਟੀ ਜਿਹੀ ਨੇਕੀ ਮੇਰੇ ਇੰਨੇ ਕੰਮ ਆਵੇਗੀ, ਇਹ ਮੈਂ ਕਦੇ ਸੋਚਿਆ ਵੀ ਨਹੀਂ ਸੀ। ਭਾਬੀ ਨੇ ਮੇਰਾ ਦੂਜਾ ਵਿਆਹ ਕਰਵਾ ਦਿੱਤਾ। ਹੁਣ ਅਸੀਂ ਆਪਣੇ ਪੁਰਾਣਾ ਘਰ ਛੱਡ ਕੇ ਇੱਕ ਨਵੇਂ ਘਰ ਵਿੱਚ ਆ ਚੁੱਕੇ ਹਾਂ। ਬਾਈ ਦੀ ਨੌਕਰੀ ਬਹੁਤ ਵਧੀਆ ਹੋ ਚੁੱਕੀ ਆ, ਮੇਰੀ ਸੈਲਰੀ ਵੀ ਵਧ ਗਈ। ਮੈਂ ਭਗਵਾਨ ਦਾ ਜਿੰਨਾ ਸ਼ੁਕਰ ਅਦਾ ਕਰਾਂ, ਓਨਾ ਹੀ ਥੋੜ੍ਹਾ। ਅੱਜ ਜ਼ਿੰਦਗੀ ਨੇ ਮੈਨੂੰ ਇੱਕ ਗੱਲ ਸਿਖਾ ਦਿੱਤੀ ਆ ਕਿ ਜੇ ਤੁਸੀਂ ਕਿਸੇ ਦੇ ਨਾਲ ਸੱਚੇ ਦਿਲ ਤੋਂ ਚੰਗੀ ਕਰੋਗੇ ਤਾਂ ਉੱਪਰ ਵਾਲਾ ਵੀ ਤੁਹਾਡੇ ਨਾਲ ਹਮੇਸ਼ਾ ਹੀ ਚੰਗਾ ਕਰੇਗਾ। ਜੋ ਲੋਕ ਬਿਨਾਂ ਸਵਾਰਥ ਦੇ ਨੇਕੀ ਕਰਦੇ ਆ, ਭਗਵਾਨ ਉਹਨਾਂ ਨੂੰ ਕਦੇ ਇਕੱਲਾ ਨਹੀਂ ਛੱਡਦਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਣਾ। ਜੇ ਅਜਿਹੀਆਂ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ। ਮਿਲਦੀ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।